ਬਾਰਾਂ ਪੰਦਰਾਂ ਸਾਲ ਮੈਂ ਕੰਮ ਕੀਤਾ ਤੇ ਪਹੁੰਚਿਆ ਕਿੰਨੇ ਤੇ? ਸਾਢੇ ਪੰਦਰਾਂ ਹਜ਼ਾਰ ਰੁਪਏ ਤੇ। ਤੇ ਇੱਥੇ ਮੈਨੂੰ ਲੱਗਦਾ ਵੀ ਮੈਂ ਸਾਢੇ ਪੰਦਰਾਂ ਹਜ਼ਾਰ, ਮੈਂ ਕਿਤੇ ਹਿਸਾਬ ਵੈਸੇ ਮੈਂ ਲਾਉਂਦਾ ਨਹੀਂਗਾ, ਨਾ ਮੈਂ ਰੱਖਿਆ, ਨਾ ਜੇਬ 'ਚ ਪੈਸੇ ਪਾਉਣ ਲੱਗਿਆ ਮੈਂ ਕਿਤੇ ਗਿਣੇ ਤੇ ਨਾ ਕੱਢਣ ਲੱਗਿਆ। ਉੱਥੇ ਨੌਕਰ ਸੀਗੇ, ਇੱਥੇ ਮਾਲਕ ਹੈਗੇ, ਇਹਦਾ ਪੂਰਾ ਹੀ ਫਰਕ ਹੈ ਬਾਈ ਯਾਰ।
ਇਹ ਫਰਕ ਹੈ ਗੱਲ ਦਾ ਨਾ।
ਮੰਨ ਲਓ ਵੀ ਕਿਤੇ ਐਮਰਜੈਂਸੀ ਵੀ ਪੈ ਗਈ ਤਾਂ ਵੀ ਮੰਨ ਲਓ ਕਹਿਣਾ ਵੀ ਅੱਜ ਛੁੱਟੀ ਹੈ, ਤੇ ਉਹਦੇ ਤੇ ਵੀ ਅਗਲੇ ਨੇ ਚਿੜਚਿੜ ਕਰਨੀ ਹੈ। ਤੁਹਾਡੇ ਵਿਆਹ ਸ਼ਾਦੀ ਦਾ ਯਾਰ ਸਵਾਦ ਹੀ ਖਰਾਬ ਕਰ ਦੇਣਾ ਅਗਲੇ ਨੇ ਜਦੋਂ ਕਹਿਣਾ ਨਾ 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 ਛੁੱਟੀ ਨਹੀਂ ਮਿਲਣੀ। ਆਹ ਜਿਹੜਾ ਮਿਲਕ ਬਦਾਮ ਹੈ, ਕੜੇ ਹੋਏ ਦੁੱਧ ਦਾ ਗੁੜ ਸ਼ੱਕਰ ਵਾਲਾ, ਇਹ ਨਹੀਂ ਬਣਾਉਂਦਾ ਕੋਈ।
ਹੂੰ।
ਇਹਦੇ ਵਿੱਚ ਬਾਈ ਜੀ ਅਰਾਰੋਟ ਨਹੀਂ ਅਸੀਂ ਪਾਉਂਦੇ, ਖੋਆ ਸਾਡਾ ਘਰ ਦਾ, ਕੜਿਆ ਹੋਇਆ ਦੁੱਧ ਸਾਡਾ ਘਰ ਦਾ ਹੈਗਾ, ਤੇ ਇਹਦੇ ਵਿੱਚ ਬਿਲਕੁਲ ਨੈਚੁਰਲ ਪ੍ਰੋਸੈਸ ਹੈ, ਗੁੜ ਸ਼ੱਕਰ ਪਾਈ ਹੈ।
ਅੱਛਾ, ਬੋਤਲ ਵੀ ਦੇਸੀ ਹੈ।
ਮੇਰੇ ਕੋਲੇ ਮਿਲਕ ਬਦਾਮ ਪੀਣ ਵਾਲਿਆਂ ਦੀ ਭੀੜ ਨਹੀਂ ਲੱਗੀ ਹੁੰਦੀ। ਇੱਥੇ ਮੇਰੇ ਕੋਲੇ ਖੜੇ ਹੁੰਦੇ ਪੀਜੇ ਵਾਲੇ ਖੜੇ ਹੁੰਦੇ, ਉਹ ਪਰੇ ਬਰਗਰਾਂ ਵਾਲੇ ਖੜੇ ਹੁੰਦੇ, ਭੀੜ ਲੱਗੀ ਹੁੰਦੀ ਹੈ। ਹੁਣ ਉਹ ਸਾਨੂੰ ਬਿਮਾਰੀ ਦਿੰਦੇ ਆ, ਉਹਨਾਂ ਕੋਲੇ ਭੀੜ ਲੱਗੀ ਹੁੰਦੀ ਹੈ। ਭੁਪਿੰਦਰ ਸਿੰਘ ਇੱਥੇ ਸਿਹਤ ਨਾਲ ਸਮਾਂ, ਮੇਰੇ ਟੇਬਲ ਤੇ ਕੋਈ ਵੀ ਚੀਜ਼ ਕੋਈ ਇਹੋ ਜਿਹੀ ਨਹੀਂ ਹੈਗੀ ਜਿਹੜੀ ਤੁਹਾਡੀ ਸਿਹਤ ਨੂੰ ਵਿਗਾੜੇ। ਦੋਗਲੀਆਂ ਗਾਵਾਂ ਦਾ ਅਲੱਗ ਘਿਓ ਬਣਾਉਣੇ ਆ, ਸਾਹੀਵਾਲ ਦਾ ਅਲੱਗ, ਸਾਹੀਵਾਲ ਦਾ ਅਠਾਰਾਂ ਸੌ ਰੁਪਏ ਕਿਲੋ।
ਅੱਛਾ ਅੱਛਾ, ਸਾਹੀਵਾਲ ਦਾ ਕਿੰਨਾ ਵਿਕ ਜਾਂਦਾ? ਵਿਕ ਜਾਂਦਾ
ਤੇ ਹਾਂ ਬਈ, ਹੁਣ ਦੁੱਧ ਕਾੜ ਕੇ ਲੱਸੀ ਨਹੀਂ ਕੋਈ ਬਣਾਉਂਦਾ, ਦਸ ਤੋਂ ਬਾਰਾਂ ਘੰਟੇ ਦੁੱਧ ਨੂੰ ਕਾੜਨਾ ਪੈਂਦਾ।
ਭੱਠੀ ਦੇ ਕਾੜਦੇ ਜਾਂ ਲੱਕੜਾਂ ਤੇ
ਆਪਣੇ ਫਿਲਹਾਲ ਤਾਂ ਸਟਾਰਟਿੰਗ ਬਈ ਚੁੱਲ੍ਹੇ ਤੇ ਹੀ ਆ। ਇਹ ਨੱਕ 'ਚ ਪਾਉਣਾ ਤੇ ਨਾਭੀ 'ਚ ਪਾਉਣਾ, ਵੀ ਕਿਸੇ ਨੂੰ ਛਿੱਕਾਂ ਆਉਂਦੀਆਂ, ਘਰਾੜੇ ਆਉਂਦੇ ਆ, ਸਿਰ ਦਰਦ ਆ, ਮਾਈਗ੍ਰੇਨ ਆ, ਤੇ ਬਈ ਇਹਦੇ ਫਾਇਦੇ ਕਮਾਲ ਦੇ ਫਾਇਦੇ ਹੈਗੇ ਬਾਈ ਯਾਰ।
ਵਿਕਦਾ ਫਿਰ ਇਹ?
ਛੇ ਸਾਲ ਹੋ ਗਏ ਸੀ ਉਹਨੂੰ ਗੋਲੀ ਲੱਗੀ ਸਕਿਨ ਦੀ, ਉਹ ਕਹਿੰਦਾ ਮੈਂ ਰਾਤ ਨਹੀਂ ਸੀ ਕੱਟ ਸਕਦਾ ਬਿਨਾਂ ਗੋਲੀ ਖਾਧਿਆਂ, ਤੇ ਉਹ ਕਹਿੰਦਾ ਬਾਈ ਮੈਂ ਨਾਭੀ 'ਚ ਪਾਉਣਾ, ਮੇਰੇ ਗੋਲੀ ਬੰਦ ਹੋ ਗਈ।
ਹੂੰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. ਜਿਵੇਂ ਗੱਲ ਚੱਲਦੀ ਹੈ ਪੰਜਾਬ ਦੇ ਵਿੱਚ ਰੁਜ਼ਗਾਰ ਦੀ, ਰੁਜ਼ਗਾਰ ਕਰਕੇ ਜਿਵੇਂ ਸਮੇਂ-ਸਮੇਂ ਦੀਆਂ ਸਰਕਾਰਾਂ ਕਹਿੰਦੀਆਂ ਵੀ ਅਸੀਂ ਇੱਥੇ ਰੁਜ਼ਗਾਰ ਦੇਵਾਂਗੇ, ਕਈ ਤਰ੍ਹਾਂ ਦੇ ਸਾਧਨ ਪੈਦਾ ਕਰਾਂਗੇ। ਨਵੀਂ ਸਰਕਾਰ ਨੇ ਵੀ ਕਿਹਾ ਵੀ ਇੱਥੇ ਬਾਹਰਲੇ ਦੇਸ਼ਾਂ 'ਚੋਂ ਲੋਕ ਆਉਣਗੇ, ਪਰ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਪੰਜਾਬ ਦੇ ਨੌਜਵਾਨ ਰੁਜ਼ਗਾਰ ਦੀ ਭਾਲ ਵਿੱਚ ਵੱਖ-ਵੱਖ ਦੇਸ਼ਾਂ ਵਿੱਚ ਜਾ ਰਹੇ ਹੈ। ਪਰ ਕਈ ਅਜਿਹੇ ਨੌਜਵਾਨ ਵੀ ਹੈਗੇ ਆ ਜੋ ਪੰਜਾਬ ਵਿੱਚ ਰਹਿ ਕੇ ਜਿਹੜਾ ਆਪਣਾ ਕੰਮ ਕਰਕੇ ਜਿੱਥੇ ਪਰਿਵਾਰ ਦਾ ਜਿਹੜਾ ਢਿੱਡ ਪਾ ਰਹੇ ਨੇ, ਘਰ-ਬਾਰ ਪਰਿਵਾਰ ਚਲਾ ਰਹੇ ਨੇ, ਚੁੱਲ੍ਹਾ ਚਲਾ ਰਹੇ ਨੇ, ਉਹਦੇ ਨਾਲ ਹੀ ਲੋਕਾਂ ਦੇ ਲਈ ਮਿਸਾਲ ਬਣੇ ਹੋਏ ਨੇ। ਤੇ ਅਸੀਂ ਬਠਿੰਡਾ ਵਿੱਚ ਖੜ੍ਹੇ ਹਾਂ, ਦਾਦੀ ਪੋਤੀ ਪਾਰਕ ਦੇ ਸਾਹਮਣੇ ਬਿਲਕੁਲ ਜਿਹੜੀ ਮਾਰਕੀਟ ਹੈ ਉਹਦੇ ਅਗਲੇ ਪਾਸੇ ਜਿਹੜੇ ਇਹ ਵੀਰ ਸਾਡੇ ਨਾਲ ਹੈਗੇ ਨੇ। ਪੂਰੀ ਗੱਲਬਾਤ ਇਹਨਾਂ ਤੋਂ ਨਾਲ ਕਰਾਂਗੇ, ਸਮਝਾਂਗੇ ਇਹਨਾਂ ਤੋਂ ਵੀ ਇਹਨਾਂ ਨੇ ਕੰਮ ਕਿਵੇਂ ਚਲਾਇਆ ਤੇ ਕਿਸ ਤਰ੍ਹਾਂ ਹੁਣ ਚੱਲ ਰਿਹਾ, ਲੋਕਾਂ ਦਾ ਕੀ ਰਿਸਪੌਂਸ ਹੈ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਸ਼ੁਭ ਨਾਮ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਆਇਆਂ ਨੂੰ ਜੀ, ਚੜ੍ਹਦੀ ਕਲਾ ਜੀ। ਮੇਰਾ ਨਾਮ ਭੁਪਿੰਦਰ ਸਿੰਘ ਜੀ।
ਭੁਪਿੰਦਰ ਸਿੰਘ। ਅੱਛਾ, ਇਹ ਜਿਹੜਾ ਇਹ ਕੰਮ ਹੈਗਾ ਇਹਦੇ ਬਾਰੇ ਤੁਹਾਨੂੰ ਡਿਟੇਲ ਦੱਸੋ, ਕਿਸ ਤਰ੍ਹਾਂ ਇਹ ਸ਼ੁਰੂ ਹੋਇਆ, ਕੀ ਗੱਲਬਾਤ ਹੈ?
ਜੀ ਇਹ ਸਟਾਰਟਿੰਗ ਦੇ ਵਿੱਚ ਤਾਂ ਮੈਂ ਐਜ ਏ ਮਕੈਨਿਕ ਮਤਲਬ ਕੰਮ ਕੀਤਾ ਹੈਗਾ ਹੈਗਾ ਪ੍ਰਾਈਵੇਟ ਕੰਪਨੀਆਂ ਦੇ ਵਿੱਚ, ਮਤਲਬ ਟੀਵੀ ਲਾਈਨ ਤੋਂ ਸ਼ੁਰੂ ਕੀਤਾ ਸੀਗਾ ਤੇ ਸਫ਼ਰ ਸਾਡਾ ਪਹੁੰਚ ਗਿਆ ਸੀਗਾ ਏਸੀ ਮਕੈਨਿਕ ਤੱਕ ਦਾ।
ਜੀ। ਹੂੰ ਜੀ।
ਜਿਵੇਂ ਜਿਵੇਂ ਕੰਮ ਕਰਦੇ ਗਏ, ਸਿੱਖਦੇ ਗਏ, ਫੀਲਡ 'ਚ ਕੰਮ ਕੀਤਾ ਬਾਰਾਂ ਤੋਂ ਪੰਦਰਾਂ ਸਾਲ ਜੀ।
ਹੂੰ
ਉਹਦੇ ਦੌਰਾਨ ਪਸ਼ੂ ਮਤਲਬ ਸਾਡਾ ਪਿਛੋਕੜ ਪਿੰਡ ਤੋਂ ਹੈ ਤੇ ਉਹਦੇ ਕਰਕੇ ਹੁਣ ਸ਼ਹਿਰ 'ਚ ਰਹਿੰਦੇ ਇੱਥੇ ਬਠਿੰਡਾ ਜੀ।
ਜੀ।
ਪਸ਼ੂ ਪਹਿਲਾਂ ਪਿੰਡ ਵੀ ਰੱਖਦੇ ਸੀ ਤੇ ਇੱਥੇ ਆ ਕੇ ਵੀ ਜਿਹੜਾ ਹੈਗਾ ਆਪਾਂ ਘਰੇ ਆਪਦੇ ਜੋਗੇ ਮਤਲਬ ਜਿਹੜਾ ਹੈਗਾ ਉਹ ਦੁੱਧ ਮਤਲਬ ਰੱਖਣ ਜੋਗੇ ਪਸ਼ੂ ਆਪਾਂ ਰੱਖਦੇ ਹੀ ਸੀਗੇ।
ਹੂੰ
ਸਮਾਂ ਆਇਆ, ਇੱਕ ਤਾਂ ਕੰਪਨੀ ਪਹਿਲਾਂ ਡਾਇਰੈਕਟ ਅਸੀਂ ਇੰਪਲਾਈ ਸੀਗੇ ਲੋਇਡ ਦੇ ਵਿੱਚ,
ਜੀ।
ਕੰਪਨੀ ਨੇ ਚੇਂਜ ਕਰਤਾ, ਫਰੈਂਚਾਈਜ਼ ਦੀ ਗੱਲਬਾਤ ਚੱਲ ਪਈ।
ਹੂੰ ਹੂੰ
ਉਹਦੀ ਗੱਲਬਾਤ ਚੱਲੀ ਤੇ ਸਾਡੇ ਰਜਾਇਨ ਲੈਣੇ ਸ਼ੁਰੂ ਹੋ ਗਏ।
ਹੂੰ
ਫਰੈਂਚਾਈਜ਼ ਨੇ ਆਫਰ ਕਰਤੀ ਵੀ ਤੁਸੀਂ ਸਾਡੇ ਕੋਲੇ ਆ ਜਾਓ।
ਜੀ।
ਕੰਪਨੀ ਲਗਭਗ ਪੰਦਰਾਂ ਹਜ਼ਾਰ ਰੁਪਈਆ ਸੈਲਰੀ ਦਿੰਦੀ ਸੀ, ਫਰੈਂਚਾਈਜ਼ ਦੇਊਗਾ ਅੱਠ ਤੋਂ ਦਸ ਹਜ਼ਾਰ ਰੁਪਈਆ।
ਜੀ। ਜੀ।
ਕੁਛ ਇਹ ਮਨ ਦੇ ਵਿੱਚ ਆ ਗਿਆ ਵੀ ਉਹੀ ਫਰੈਂਚਾਈਜ਼ ਸਾਡੇ ਕੋਲੇ ਮਤਲਬ ਆਉਂਦੇ ਸੀ ਹੈਲਪ ਲੈਣ ਵਾਸਤੇ, ਉਹਨਾਂ ਦੇ ਥੱਲੇ ਕੰਮ ਕਰਨਾ ਪਊਗਾ।
ਉਹਨਾਂ ਦੇ ਥੱਲੇ ਕੰਮ ਕਰਨਾ ਪਊ, ਹੂੰ
ਬਾਕੀ ਇੱਕ ਗੱਲਾਂ ਕਈ ਰਲ ਜਾਂਦੀਆਂ ਹੁੰਦੀਆਂ।
ਹੂੰ ਹੂੰ
ਫਿਰ ਇੱਕ ਮੇਰੇ ਨਾਲ ਚੱਲਦੀ ਪਈ ਸੀ ਡਿਸਕ ਪ੍ਰੋਬਲਮ, ਉਹਦੇ ਕਰਕੇ ਪ੍ਰੋਬਲਮ ਸੀ।
ਜੀ। ਹੂੰ
ਗਾਵਾਂ ਘਰੇ ਰੱਖੀਆਂ ਸੀ, ਦਫ਼ਤਰ ਜਦ ਜਾਂਦੇ ਸੀ ਜਾਂ ਫੀਲਡ 'ਚ ਜਾਂਦੇ ਸੀ ਉਸ ਟਾਈਮ ਵੀ ਮੇਰੇ ਕੋਲੇ ਦੋ ਚੌਂ ਘਰਾਂ ਦਾ ਦੁੱਧ ਮੇਰੇ ਕੋਲੇ ਲੱਗਿਆ ਹੋਇਆ ਸੀ।
ਜੀ ਜੀ।
ਉਹਨਾਂ ਦੇ ਦੋ ਚੌਂ ਘਰਾਂ ਦੇ ਦੁੱਧ ਪਾਉਂਦੇ ਸੀ ਘਰ ਜੋਗਾ ਰੱਖ ਕੇ, ਬਾਕੀ ਉਹਨਾਂ ਦਾ ਖਰਚਾ ਪਸ਼ੂਆਂ ਦਾ ਕੱਢਣ ਵਾਸਤੇ ਉਹਨਾਂ ਦੇ ਵੀ ਆਪਾਂ ਦੁੱਧ ਜਿਹੜਾ ਉਸ ਟਾਈਮ 'ਤੇ ਵੀ ਮਤਲਬ ਦਫ਼ਤਰ ਮੈਂ ਜਾਂਦਾ ਸੀ ਤਾਂ ਮੋਟਰਸਾਈਕਲ ਨਾਲ ਮੇਰੇ ਕੋਲੇ ਢੋਲੀਆਂ ਦੁੱਧ ਵਾਲੀਆਂ ਟੰਗੀਆਂ ਹੁੰਦੀਆਂ ਸੀ। ਕਦੇ ਆਪਾਂ ਇਹ ਨਹੀਂ ਸੀ ਸ਼ਰਮ ਮੰਨੀ
ਆ ਮਹਿਸੂਸ ਨਹੀਂ ਕੀਤਾ ਜੀ, ਜਿਵੇਂ ਲੋਕ ਕਹਿੰਦੇ ਆ ਵੀ ਮੈਂ ਹੂੰ
ਵੀ ਹਾਂ ਵੀ ਆਪਾਂ ਜੇ ਮੰਨ ਲਓ ਵੀ ਦਫ਼ਤਰ ਚੱਲੇ ਆਂ, ਫੀਲਡ 'ਚ ਚੱਲੇ ਆਂ ਤੇ ਆਪਣੇ ਕੋਲੇ ਨਾਲ ਦੁੱਧ ਵਾਲੀਆਂ ਢੋਲੀਆਂ ਟੰਗੀਆਂ, ਉਹ ਚੀਜ਼ ਨਹੀਂ ਬਾਈ।
ਜੀ।
ਪਹਿਲੇ ਦਿਨ ਤੋਂ ਮਹਾਰਾਜ ਦੀ ਕਿਰਪਾ, ਮਿਹਨਤ ਕੀਤੀ, ਰੱਜ ਕੇ ਮਿਹਨਤ ਕੀਤੀ ਹੈ।
ਹੂੰ
ਜਦ ਇਹ ਦੌਰ ਚੱਲ ਪਿਆ, ਕੰਪਨੀਆਂ ਨੇ ਫਰੈਂਚਾਈਜ਼ ਕਰਨ ਦਾ ਹੋ ਗਿਆ, ਬਈ ਨੌਕਰੀ ਛੱਡਤੀ, ਉੱਧਰੋਂ ਰਿਜ਼ਾਈਨ ਦੇਤਾ।
ਠੀਕ ਹੈ।
ਮਹਾਰਾਜ ਸਮਾਂ ਬਣਾ ਦਿੰਦਾ ਜਿਵੇਂ ਜਿਵੇਂ ਬਣਦਾ ਹੈ। ਉਹ ਜਿੱਥੇ ਜਾਣਾ ਮਹਾਰਾਜ ਤੁਹਾਨੂੰ ਕੁਦਰਤੀ ਉਹ ਉਹ ਮਨ ਦੇ ਵਿੱਚ ਇਹ ਰਹਿੰਦਾ ਹੁੰਦਾ ਵੀ ਯਾਰ ਹੁਣ ਕੀ ਕਰਾਂਗੇ, ਕਿੱਦਾਂ ਕਰਾਂਗੇ।
ਹਾਂ, ਹੁੰਦਾ ਸਵਾਲ ਉੱਠਦੇ।
ਉਸ ਸਮੇਂ ਦੇ ਵਿੱਚ ਚਾਹੇ ਤੁਸੀਂ ਕਿੰਨਾ ਮਰਜ਼ੀ ਦ੍ਰਿੜਤਾ ਰੱਖਦੇ ਹੋ ਵੀ ਕੋਈ ਗੱਲ ਨਹੀਂ ਯਾਰ ਆਪਾਂ ਕਰ ਲਾਂਗੇ, ਪਰ ਫਿਰ ਵੀ ਕਿਤੇ ਨਾ ਕਿਤੇ ਮਨ ਡੋਲਦਾ ਵੀ ਯਾਰ ਕਿੱਦਾਂ ਕਰਾਂਗੇ, ਕਿਵੇਂ ਕਰਾਂਗੇ।
ਹੂੰ ਹੂੰ
ਤਾਂ ਸਮਾਂ ਬਣਿਆ, ਮੈਂ ਮੈਨੂੰ ਸਮਾਂ ਮਿਲਿਆ ਪੰਜ ਵਜੇ ਸੁਬਾਹ ਨਾ, ਇੱਥੋਂ ਮੈਂ ਲੰਘਿਆ ਰੋਜ਼ ਗਾਰਡਨ ਦੇ ਕੋਲੋਂ,
ਜੀ।
ਤਾਂ ਉੱਥੇ ਮੈਂ ਦੇਖਿਆ ਕਿ ਉੱਥੇ ਬਾਜ਼ਾਰ ਵਧੀਆ ਲੱਗਿਆ ਹੋਇਆ ਸੁਬਾਹ ਦੇ ਪੰਜ ਵਜੇ ਦੇ ਟਾਈਮ 'ਤੇ। ਉੱਥੇ ਸਬਜ਼ੀਆਂ ਵਾਲੇ ਹੋਰ, ਕਿਉਂਕਿ ਉੱਥੇ ਲੋਕ ਸੈਰ ਕਰਨ ਵਾਸਤੇ ਲੋਕ ਕਾਫੀ ਆਉਂਦੇ ਆ।
ਹੂੰ
ਉੱਥੇ ਇੱਕ ਮੇਰਾ ਮਿੱਤਰ ਮੇਰੀ ਜਾਣ ਪਛਾਣ ਦੇ ਵਿੱਚੋਂ ਸੀਗਾ, ਉਹਨਾਂ ਨੂੰ ਮੈਂ ਖੜ੍ਹਿਆਂ ਦੇਖਿਆ। ਜਦੋਂ ਮੈਂ ਜਦੋਂ ਬੰਦਾ ਕਿਸੇ ਕੰਮ ਦੀ ਭਾਲ ਦੇ ਵਿੱਚ ਹੁੰਦਾ ਨਾ, ਉਦੋਂ ਉਹ ਚੀਜ਼ਾਂ 'ਤੇ ਬੰਦੇ ਦੀ ਨਜ਼ਰ ਹੁੰਦੀ ਹੈ ਵੀ ਆਪਾਂ ਕੀ ਕਰ ਸਕਦੇ ਹਾਂ।
ਹੂੰ ਬਿਲਕੁਲ। ਹੂੰ
ਤਾਂ ਜਦ ਮੈਂ ਉਹਨਾਂ ਨੂੰ ਖੜ੍ਹਿਆ ਦੇਖਿਆ ਤੇ ਮੈਂ ਮੋਟਰਸਾਈਕਲ ਉਹਨਾਂ ਕੋਲੇ ਲੈ ਕੇ ਗਿਆ ਤੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਮੈਂ ਕਿਹਾ ਬਈ ਤੁਸੀਂ ਇੱਥੇ ਵੀ ਸੁਬਾਹ ਸੁਬਾਹ ਵੀ ਬਾਜ਼ਾਰ ਇਹ ਲਾ ਰਹੇ ਹੋ ਤੇ ਵੀ ਵੀ ਕਿੱਦਾਂ ਵੀ ਇੱਥੇ ਕੋਈ ਵੀ ਪੈਸੇ ਦੇਣੇ ਪੈਂਦੇ ਆ ਜਾਂ ਪਰਮਿਸ਼ਨ ਲੈਣੀ ਪੈਂਦੀ ਹੈ ਕਿਵੇਂ?
ਹੂੰ ਹੂੰ
ਉਹ ਕਹਿੰਦਾ ਨਹੀਂ ਕੋਈ ਪਰਮਿਸ਼ਨ ਨਹੀਂ, ਤੁਸੀਂ ਖੜ੍ਹ ਸਕਦੇ ਹੋ, ਤੁਹਾਡੇ ਕੋਲੇ ਘਰ ਦਾ ਪ੍ਰੋਡਕਟ ਹੈਗਾ ਤਾਂ ਤੁਸੀਂ ਜੋ ਵੀ ਤੁਸੀਂ ਆਪਦਾ ਕਰ ਸਕਦੇ ਹੋ।
ਮੇਰੇ ਮਨ ਦੇ ਵਿੱਚ ਉਹਦੇ ਮਤਲਬ ਇਹ ਚੱਲ ਪਿਆ ਵੀ ਆਪਾਂ ਉੱਥੇ ਮਤਲਬ ਦੁੱਧ ਸਾਡੇ ਕੋਲੇ ਸੀਗਾ ਵੀ ਕਿੰਨਾ ਵੀ ਅਸੀਂ ਥੋੜ੍ਹੇ ਤੋਂ ਥੋੜ੍ਹਾ ਕਰਕੇ ਆਪਾਂ ਉੱਥੇ ਆਪਦਾ ਮਤਲਬ ਦੁੱਧ ਦਾ ਪ੍ਰੋਡਕਟ ਹੀ ਲੈ ਕੇ ਚੱਲੀਏ। ਤਾਂ ਉਸ ਤੋਂ ਮਤਲਬ ਵਿਚਾਰ ਬਣਦੇ ਆ ਵੀ ਜਿੱਦੇ ਸ਼ੁਰੂ ਕਰ ਲਿਆ,
ਹਾਂਜੀ, ਉਹ ਗਾਹਕ ਵੀ ਆਇਆ। ਹਾਂਜੀ, ਦੱਸੋ।
ਦੇ ਦਿਓ ਕੋਈ ਨਹੀਂ, ਆਹ ਸੱਤਰ ਰੁਪਏ ਦੇ ਹੈਗੇ ਆ ਸ਼ੱਕਰ ਵਾਲੇ ਆ, ਇਹ ਚੀਨੀ ਵਾਲੇ ਸੱਠ ਰੁਪਏ ਦੇ ਹੈਗੇ ਆ।
ਅੱਛਾ, ਤੁਸੀਂ ਦੁੱਧ ਸ਼ੁਰੂ ਕਰਤਾ।
ਦੁੱਧ ਅਸੀਂ ਬਾਈ ਉੱਥੇ ਸ਼ੁਰੂ ਕਰਿਆ ਸੀ, ਲੱਸੀ ਬਣਾਉਣੀ ਸ਼ੁਰੂ ਕਰੀ ਵੀ ਲੱਸੀ ਲੈ ਕੇ ਜਾਵਾਂਗੇ।
ਅੱਛਾ।
ਜਿੱਦਾਂ ਹੀ ਅਸੀਂ ਮਤਲਬ ਸ਼ੁਰੂ ਕਰਿਆ ਤੇਈ ਬਾਈ ਤੇਈ ਤਰੀਕ ਨੂੰ ਅਸੀਂ ਮਤਲਬ ਫਰਵਰੀ ਸ਼ੁਰੂ ਕਰਿਆ ਤੇ ਮਾਰਚ ਦੇ ਵਿੱਚ ਲੋਕਡਾਊਨ ਲੱਗ ਜਾਂਦਾ।
ਹੂੰ ਹੂੰ ਹੂੰ
ਤੇ ਹਾਂਜੀ ਹਾਂਜੀ ਚਾਰ ਹੈ ਜੀ, ਇਹ ਇੱਕ ਸੌ ਅੱਸੀ ਰੁਪਏ ਦਾ ਜੀ। ਤੇ ਬਾਈ ਜਦ ਲੋਕਡਾਊਨ ਲੱਗ ਗਿਆ ਨਾਲ ਹੀ, ਤਾਂ ਉਹ ਜਿਹੜਾ ਜਿੰਨਾ ਕੁ ਕੰਮ ਅਸੀਂ ਮਤਲਬ ਚਲਾਇਆ ਸੀਗਾ ਤੇ ਓਨਾ ਹੀ ਸਾਡਾ ਫੇਰ ਇੱਕਦਮ ਰੁਕ ਗਿਆ।
ਹੂੰ
ਪਰ ਉਹ ਰੁਕਣ ਦੇ ਨਾਲ ਇੱਕ ਸਾਨੂੰ ਇਹ ਹੋ ਗਿਆ ਵੀ ਜੋ ਸਾਡੇ ਕੋਲੇ ਦੁੱਧ ਹੁਣ ਪੈਦਾਵਾਰ ਸੀਗੀ ਉਹਦੀ ਡਿਮਾਂਡ ਵੱਧ ਗਈ ਸੀ।
ਜੀ। ਹੂੰ ਹੂੰ
ਉਹਦੀ ਡਿਮਾਂਡ ਇਉਂ ਵੱਧ ਗਈ ਕਿਉਂਕਿ ਲੋਕਡਾਊਨ ਹੋਣ ਦੇ ਕਾਰਨ, ਜਿਹੜਾ ਲਿਆ ਚੋਂ ਕਿ ਉਹ ਚੋਂ, ਅੱਛਾ, ਲੋਕਡਾਊਨ ਹੋਣ ਦੇ ਕਾਰਨ ਦੁੱਧ ਦੀ ਡਿਮਾਂਡ ਵੱਧ ਗਈ, ਲੱਸੀ ਨਹੀਂ ਸੀ ਮਿਲਦੀ।
ਵੱਧ ਗਈ। ਹੂੰ
ਅਸੀਂ ਬਾਈ ਜਿਹਦੇ ਘਰਾਂ ਦੇ ਵਿੱਚ ਸਵੇਰ ਦੁੱਧ ਪਾ ਕੇ ਜਾਣਾ, ਪੰਜ ਸਾਢੇ ਪੰਜ ਵਜੇ ਘਰੋਂ ਨਿਕਲਣਾ, ਤੇ ਵੀ ਅਸੀਂ ਉੱਥੇ ਜਿੰਨੀਆਂ ਰਸਤੇ 'ਚ ਮੈਨੂੰ ਕੋਈ ਕਰਿਆਨੇ ਵਾਲੀ ਦੁਕਾਨ ਖੁੱਲ੍ਹੀ ਦਿਖਣੀ, ਬਾਈ ਉਹਨਾਂ ਨੂੰ ਪੰਜ ਪੰਜ ਚਾਰ ਚਾਰ ਲੀਟਰ ਲੱਸੀ ਅੱਧਾ ਅੱਧਾ ਕਿਲੋ ਦੀ ਪੈਕਿੰਗ ਕਰਕੇ ਦੇਣੀ।
ਹੂੰ
ਉਹਨਾਂ ਨੂੰ ਕਹਿਣਾ ਵੀ ਬਈ ਤੁਹਾਡੀ ਵਿਕ ਗਈ ਤਾਂ ਕੋਈ ਤੁਹਾਨੂੰ ਮਾਰ ਜਾਣਾ ਹੈਗਾ ਗਾ ਹਨਾ, ਤੇ ਜੇ ਨਹੀਂ ਵਿਕੀ ਤਾਂ ਮੇਰੀ ਆ, ਮੈਨੂੰ ਵਾਪਸ ਦੇ ਦੇਣੀ ਹੈਗੀ।
ਠੀਕ ਹੈ, ਬਿਲਕੁਲ।
ਵੀ ਅਗਲੇ ਨੂੰ ਆਪਾਂ ਤਸੱਲੀ ਦੇ ਕੇ ਬਈ ਤੁਸੀਂ ਵਿਕ ਗਈ ਤੁਹਾਡੀ ਹੈ ਤੇ ਨਹੀਂ ਵਿਕੀ ਮੇਰੀ ਹੈ।
ਵੈਸੇ ਇੱਕ ਗੱਲ ਤਾਂ ਕੰਪਨੀਆਂ ਵੀ ਨਹੀਂ ਕਹਿੰਦੀਆਂ ਜੋ ਪੈਕਿੰਗ ਕਰਕੇ ਤਾਂ ਤੋੜ ਦਿੰਦਾ ਅਗਲਾ ਕਹਿੰਦਾ।
ਹਾਂ ਹਾਂਜੀ ਹਾਂਜੀ, ਮੈਨੂੰ ਇਹ ਸੀਗਾ ਵੀ ਆਪਾਂ ਕੰਮ ਚਲਾਉਣਾ।
ਹੂੰ ਹੂੰ
ਤੇ ਅਸੀਂ ਫਿਰ ਬਾਈ ਜੀ ਉਹ ਤੁਸੀਂ ਐਂ ਸਮਝ ਲਓ ਵੀ ਲੋਕਡਾਊਨ ਦੇ ਵਿੱਚ ਅਸੀਂ ਵੀ ਕਿੰਨੀਆਂ ਦੁਕਾਨਾਂ, ਮੈਂ ਛੇ ਸੱਤ ਦੁਕਾਨਾਂ ਲਾ ਲਈਆਂ। ਮੈਂ ਜਿੱਧਰ ਦੀ ਲੰਘਦਾ ਉੱਧਰ ਦੀ ਜਿਹੜੀ ਮੈਨੂੰ ਦੁਕਾਨ ਖੁੱਲ੍ਹੀ ਮਿਲਦੀ ਮੈਂ ਉਹਨਾਂ ਨਾਲ ਗੱਲ ਕਰ ਲੈਂਦਾ ਵੀ ਸਾਡੇ ਕੋਲੇ ਬਈ ਆਹ ਪ੍ਰੋਡਕਟ ਹੈ ਤੇ ਵੀ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਤੁਸੀਂ ਲਓ ਸਾਡੇ ਤੋਂ।
ਹੂੰ ਜੀ। ਹੂੰ
ਤੇ ਬਾਕੀ ਜੇ ਕੋਈ ਆਂਢ ਗੁਆਂਢ ਕੋਈ ਲੋੜਵੰਦ ਸੀਗਾ ਬਾਈ, ਉਹਨਾਂ ਨੂੰ ਵੀ ਅਸੀਂ ਦੁੱਧ ਕਿਹਾ ਵੀ ਭਾਈ ਤੁਹਾਨੂੰ ਜਿੰਨਾ ਚਿਰ ਤੁਹਾਡਾ ਸਰਕਲ ਨਹੀਂ ਚੱਲਦਾ ਦੁੱਧ ਲੱਸੀ ਜੋ ਚਾਹੀਦੀ ਹੈ ਲਓ, ਕੋਈ ਮਸਲਾ ਨਹੀਂ ਹੈ ਨਾ।
ਠੀਕ ਹੈ,
ਜਦੋਂ ਆਪਾਂ ਸਰਕਲ ਦੇ ਵਿੱਚ ਆ ਜਾਂਗੇ ਫਿਰ ਚਲੋ ਆਪਾਂ ਜਿਹੜਾ ਵੀ ਲੈਣ ਦੇਣ ਆਪਣਾ ਹਿਸਾਬ ਕਿਤਾਬ ਹੋ ਜਾਊਗਾ।
ਬਿਲਕੁਲ। ਕਰੋਨਾ 'ਚ ਇਹ ਚੱਲਿਆ ਸਾਰਾ, ਫਿਰ ਜੋ ਕਰੋਨਾ ਹਟ ਗਿਆ।
ਇਹ ਚੱਲਿਆ ਜੀ। ਤੇ ਕਰੋਨਾ ਜਦ ਇਹ ਮਤਲਬ ਥੋੜ੍ਹਾ ਜਿਹਾ ਹੁੰਦਾ ਆ ਹਨਾ, ਵੀ ਉਹਦੇ ਵਿੱਚ ਅਸੀਂ ਸੁਬਾਹ ਮੰਨ ਲਓ ਵੀ ਜਿਵੇਂ ਇੱਥੇ ਰੋਜ਼ ਗਾਰਡਨ ਤਾਂ ਉਸ ਟਾਈਮ ਤੇ ਵੀ ਆਉਂਦੇ ਰਹੇ ਆ ਸੁਬਾਹ ਮਾਰਨਿੰਗ ਦੇ ਵਿੱਚ, ਤੇ ਰੋਜ਼ ਗਾਰਡਨ ਉੱਥੇ ਆਉਣਾ ਜਾਂ ਟਰਾਂਸਪੋਰਟ ਨਗਰ ਦੇ ਵਿੱਚ ਸੀਗਾ ਉੱਥੇ ਵੀ ਇੱਦਾਂ ਹੀ ਮਤਲਬ ਉਦੋਂ ਇਹ ਹੁੰਦਾ ਸੀਗਾ ਵੀ ਕਿਤੇ ਨਾ ਕਿਤੇ ਆਪਣਾ ਪ੍ਰੋਡਕਟ ਹਨਾ ਕਿਤੇ ਆਪਾਂ ਇਹਨੂੰ ਲਾ ਸਕੀਏ ਜਾਂ ਮਤਲਬ ਇਹਦੀ ਵਿਕਰੀ ਹੋ ਸਕੇ।
ਹੂੰ ਬਿਲਕੁਲ। ਹੂੰ
ਤੇ ਰੋਜ਼ ਗਾਰਡਨ ਖੜ੍ਹ ਕੇ ਸਾਡੀ ਵੀਹ ਕੁ ਲੀਟਰ ਲੱਸੀ ਲੱਗਦੀ ਹੁੰਦੀ ਸੀ, ਕਿਉਂਕਿ ਦੋ ਘੰਟੇ ਖੜ੍ਹਨਾ, ਵੀਹ ਕੁ ਲੀਟਰ ਲੱਸੀ ਲੱਗਣੀ। ਇੱਕ ਦਿਨ ਮੈਂ ਟਰਾਂਸਪੋਰਟ ਨਗਰ 'ਚ ਇੱਦਾਂ ਹੀ ਮੇਰਾ ਆਇਆ ਮਨ ਵੀ ਮੈਂ ਕਿਹਾ ਵੀ ਟਰਾਂਸਪੋਰਟ ਨਗਰ 'ਚ ਉੱਥੇ ਮਤਲਬ ਕਾਫੀ ਵਰਕਸ਼ਾਪਾਂ ਵੀ ਹੈਗੀਆਂ ਹਨਾ, ਡਰਾਈਵਰ ਵੀ ਉੱਥੇ ਭਰਾ ਆਏ ਹੁੰਦੇ, ਉੱਥੇ ਸਾਰੇ ਉਹ ਗੱਡੀਆਂ ਖੜ੍ਹੀਆਂ ਹੁੰਦੀਆਂ, ਵੀ ਆਪਾਂ ਕਿਉਂ ਨਾ ਉੱਥੇ ਚੱਲੀਏ ਕਿਉਂਕਿ ਇਹ ਪਿੰਡ ਦੇ ਨਾਲ ਸੰਬੰਧਿਤ ਆਈਟਮ ਹੈਗੀ।
ਹੂੰ
ਬਈ ਮੈਂ ਪਹਿਲੇ ਦਿਨ ਗਿਆ ਜਾ ਕੇ ਮੈਂ ਉੱਥੇ ਵੀ ਇਦਾਂ ਹੀ ਆਹ ਆਲਟੋ ਗੱਡੀ ਮੈਂ ਲਾਈ ਤੇ ਮੈਂ ਬੈਨਰ ਲਾ ਕੇ, ਟੇਬਲ ਲਾ ਕੇ ਬਾਹਰ ਮੈਂ ਉਹ ਰੱਖ ਲਿਆ ਕੈਂਪਰ ਜਿਹਾ, ਤੇ ਲੱਸੀ ਸੀ ਉਹਦੇ ਮੇਰੇ ਕੋਲੇ।
ਕੀ ਚੀਜ਼ਾਂ ਦੀ ਲੱਸੀ ਸੀ ਇਕੱਲੀ? ਹੂੰ
ਤੇ ਬਈ ਜਦ ਉਹਨਾਂ ਨੂੰ ਲੱਸੀ ਪਿਆਈ ਤੇ ਉਹ ਆਖਣ ਬਈ ਯਾਰ ਆਹ ਕਿਆ ਬਾਤ ਹੈ ਵੀ ਯਾਰ ਲੱਸੀ ਯਾਰ ਬਈ ਬਈ ਉਹ ਫਿਰ ਮੈਨੂੰ ਜਦੋਂ ਵੀ ਕਿੱਥੇ ਤਾਂ ਮੈਂ ਦੋ ਘੰਟੇ ਖੜ ਕੇ ਵੀਹ ਲੀਟਰ ਲਾਉਣੀ, ਕਿੱਥੇ ਉੱਥੇ ਮੇਰੀ ਪੰਦਰਾਂ ਮਿੰਟਾਂ ਦੇ ਵਿੱਚ ਵੀਹ ਲੀਟਰ ਤੇ ਉਹ ਪੂਰੀ ਨਾ ਹੋਵੇ, ਬਾਈ ਯਾਰ ਮੁੱਕ ਗਈ ਯਾਰ ਲੱਸੀ ਯਾਰ, ਹੋਰ ਹੈ ਨਹੀਂ ਬਾਈ ਯਾਰ ਤੂੰ ਕੱਲ ਨੂੰ ਜਲਦੀ ਆਈ ਯਾਰ।
ਹੂੰ ਨਜ਼ਾਰਾ ਆ ਗਿਆ ਹੈ। ਹਾਂ ਹਾਂ ਹਾਂ।
ਮੈਂ ਯਾਰ ਮੈਂ ਤਾਂ ਰੋਜ਼ ਕੱਢਣ ਜਾਂਦਾ ਹੁੰਦਾ, ਉਹ ਤੂੰ ਬਾਈ ਛੱਡ, ਤੂੰ ਇੱਥੇ ਆਈ ਸਾਡੇ ਕੋਲੇ ਯਾਰ।
ਅੱਛਾ।
ਬਾਈ ਤੁਸੀਂ ਇਹ ਦੇਖੋ ਵੀ ਜਦੋਂ ਕੋਈ ਚੀਜ਼ ਕਿਸੇ ਨੂੰ ਆਪਾਂ ਦਿੰਨੇ ਆ, ਪਿਆਉਨੇ ਆ ਹਨਾ, ਉਹਨੂੰ ਜਦੋਂ ਉਹ ਚੀਜ਼ ਚੰਗੀ ਲੱਗਣੀ, ਸਮਝ ਲਓ ਤੁਹਾਡੀ ਮਿਹਨਤ ਮਹਾਰਾਜ ਦੇ ਘਰੇ ਪ੍ਰਵਾਨ ਹੋ ਗਈ।
ਹੂੰ ਬਿਲਕੁਲ। ਹੂੰ
ਨਹੀਂ ਤਾਂ ਤੁਸੀਂ ਜੋ ਮਰਜ਼ੀ ਚੀਜ਼ ਚੰਗੀ ਬਣਾ ਲਓ, ਚੰਗੀ ਬਣਾ ਲਓ, ਜੇ ਉਹ ਤੁਹਾਡੀ ਚੀਜ਼ ਤੁਹਾਡੀ ਮਿਹਨਤ ਨਹੀਂ ਨਾ ਹੈਗੀ, ਤੁਹਾਡੀ ਨੀਅਤ ਜਾਂ ਸਾਫ਼ ਸੁਥਰੀ ਚੀਜ਼ ਤੁਹਾਡੀ ਸ਼ੁੱਧ ਨਹੀਂ ਹੈਗੀ, ਤਾਂ ਬਾਈ ਜੇ ਉਹ ਗਾਂਹ ਗਾਂਹ ਵਾਲੇ ਨੂੰ ਪ੍ਰਵਾਨ ਨਹੀਂ ਹੋਣੀ, ਤਾਂ ਸਮਝ ਲਓ ਉਹਦਾ ਤੁਹਾਨੂੰ ਮਿਹਨਤ ਦਾ ਫਲ ਨਹੀਂ ਗਾ।
ਹੂੰ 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 ਅੱਛਾ। ਬਿਲਕੁਲ।
ਜੇ ਉਹ ਅੱਗੇ ਤੁਹਾਡੀ ਉਹ ਚੀਜ਼ ਪ੍ਰਵਾਨ ਹੋ ਗਈ ਤਾਂ ਸਮਝ ਲਓ ਮਹਾਰਾਜ ਦੇ ਘਰ ਪ੍ਰਵਾਨ ਹੈ, ਤੁਹਾਡੀ ਮਿਹਨਤ ਨੂੰ ਫਲ ਹੈ ਉਹ।
ਹੂੰ
ਬਈ ਉਹਨਾਂ ਨੇ ਜਦੋਂ ਕਿਹਾ ਵੀ ਬਈ ਬਹੁਤ ਵਧੀਆ ਚੀਜ਼ ਹੈ ਬਈ ਯਾਰ ਕਮਾਲ ਹੈ, ਤੇ ਆ ਮੈਨੂੰ ਬਈ ਨੈਕਸਟ ਡੇ ਜਦੋਂ ਮੈਂ ਜਾਣਾ ਤੇ ਮੇਰੇ ਜਾਣ ਤੋਂ ਪਹਿਲਾਂ ਹੀ ਉਹਨਾਂ ਨੇ ਵੀ ਮਤਲਬ ਆਵਾਜ਼ਾਂ ਮਾਰ ਮਾਰ ਕੇ ਮੁੰਡੇ, ਮਤਲਬ ਆਸੇ ਪਾਸੋਂ ਲੇਬਰ ਵਾਲੇ ਹੋ ਗਏ, ਭਰਾ ਹੋਰ ਹੋ ਗਏ, ਉਹਨਾਂ ਨੇ ਬਾਈ ਇਕੱਠੇ ਕਰ ਲੈਣੇ ਆਵਾਜ਼ਾਂ ਮਾਰ ਮਾਰ ਕੇ ਵੀ ਬਾਈ ਆ ਬਾਈ ਆ ਗਿਆ, ਵੀ ਤੁਸੀਂ ਆ ਜਾਓ ਬਾਈ ਲੱਸੀ।
ਵੀ ਬਾਈ ਆ ਗਿਆ ਹੈ ਲੱਸੀ ਵਾਲਾ। ਹੂੰ
ਤੇ ਵਰਕਸ਼ਾਪ ਦੇ ਵਿੱਚ ਬਾਈ ਜਿੰਨੀਆਂ ਵਰਕਸ਼ਾਪਾਂ ਮੁੰਡੇ ਸਾਰੇ ਬਾਈ ਉਹਨਾਂ ਨੇ ਮੈਂ ਜਾਣਾ ਤੇ ਉਹਨਾਂ ਨੇ ਬਾਈ ਹਮਦਰਦੀ ਵੀ ਕਰਨੀ ਵੀ ਬਾਈ ਸਰਦਾਰ ਆ ਯਾਰ, ਵੀ ਬਾਈ ਲੱਸੀ ਪਿਆਉਂਦਾ ਤੇ ਵੀ ਲੱਸੀ ਘਰ ਦੀ ਹੈ ਵੀ ਯਾਰ, ਵੀ ਡੇਅਰੀ ਤੇ ਨਹੀਂ ਪਾਉਂਦਾ ਦੁੱਧ, ਵੀ ਆਪਦਾ ਪ੍ਰੋਡਕਟ ਤਿਆਰ ਕਰਕੇ ਬਾਈ ਯਾਰ ਸੇਲ ਕਰਦਾ।
ਠੀਕ ਹੈ। ਠੀਕ ਹੈ।
ਘਿਓ ਮੇਰੇ ਤੋਂ ਡਰਾਈਵਰ ਮੁੰਡੇ ਮਤਲਬ ਬਾਈ ਤੂੰ ਸਾਨੂੰ ਘਿਓ ਦੇ, ਹਾਲਾਂਕਿ ਮੇਰਾ ਮਤਲਬ ਉਦੋਂ ਵੀ ਮਤਲਬ ਬਾਰਾਂ ਸੌ ਰੁਪਏ ਮਤਲਬ ਦਿੰਦਾ ਹੁੰਦੇ ਸੀ ਘਿਓ, ਆਪਾਂ ਹੁਣ ਅਠਾਰਾਂ ਸੌ ਰੁਪਏ, ਚਲੋ ਸਾਹੀਵਾਲ ਦਾ ਅਲੱਗ ਕਰਤਾ, ਦੂਜੀਆਂ ਗਾਵਾਂ ਦਾ ਅਲੱਗ, ਦੋਗਲੀਆਂ ਗਾਵਾਂ ਦਾ ਅਲੱਗ ਘਿਓ ਬਣਾਉਂਦੇ ਆ, ਸਾਹੀਵਾਲ ਦਾ ਅਲੱਗ, ਸਾਹੀਵਾਲ ਦਾ ਅਠਾਰਾਂ ਸੌ ਰੁਪਏ ਕਿਲੋ।
ਅੱਛਾ ਅੱਛਾ ਅੱਛਾ। ਸਾਹੀਵਾਲ ਦਾ ਕਿੰਨਾ ਵਿਕ ਜਾਂਦਾ? ਵਿਕ ਜਾਂਦਾ ਮਾਰਕੀਟ ਜਿਵੇਂ ਬਾਈ ਛੇ ਸੌ ਰੁਪਏ ਕਿਲੋ ਮਿਲਦਾ ਆਮ, ਛੇ ਸੌ, ਵੇਰਕਾ ਵਾਲੇ ਵੀ ਛੇ ਸੌ ਵੀਹ ਕੁਛ ਇਹ ਇਹ ਦਿੰਦੇ ਆ।
ਤੇ ਹਾਂ ਬਾਈ ਇਹ ਐਕਚੁਅਲੀ ਕੀ ਆ ਇਹਦਾ ਬਈ ਇਹਦਾ ਚਲੋ ਕੰਪਨੀਆਂ ਦਾ ਆਪਦਾ ਹਿਸਾਬ ਹੋਊਗਾ ਜਿੱਦਾਂ
ਨਹੀਂ ਵੈਸੇ ਗੱਲ ਹੈ ਵੀ ਅਗਲਾ ਕਹਿੰਦਾ ਵੀ ਇਹ ਛੇ ਸੌ ਦਾ ਤੁਸੀਂ ਬਾਰਾਂ ਸੌ ਦੇ ਰਹੇ ਹੋ, ਵਿਕ ਜਾਂਦਾ।
ਹੁਣ। ਹਾਂ ਬਾਈ ਹੈਗੇ ਨੇ ਮੇਰੇ ਕੋਲੇ ਪਰਿਵਾਰ, ਮੈਨੂੰ ਪਹਿਲੇ ਸਾਲ ਪ੍ਰੋਬਲਮ ਆਈ ਸੀਗੀ ਤੇ ਵੀ ਉਸ ਤੋਂ ਬਾਅਦ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ।
ਅੱਛਾ
ਉਦੋਂ ਮੇਰੇ ਕੋਲੇ ਲਗਭਗ ਚਾਲੀ ਲੀਟਰ ਘਿਓ ਇਕੱਠਾ ਹੋ ਗਿਆ ਸੀਗਾ।
ਅੱਛਾ।
ਉਹ ਮੇਰੇ ਸਹੁਰਾ ਪਰਿਵਾਰ ਉਹਨਾਂ ਨੇ ਮੇਰੀ ਉਸ ਟਾਈਮ ਤੇ ਚਲੋ ਮਦਦ ਕੀਤੀ ਹੈ ਨਾ, ਜਦੋਂ ਘਰੇ ਗੱਲ ਗੱਲ ਚੱਲਦੀ ਹੈ ਵੀ ਇਹਦਾ ਕੰਮ ਸਾਡਾ ਵਧੀਆ ਚੱਲਦਾ ਹੈ ਵੀ ਬਾਕੀ ਠੀਕ ਹੈ ਵੀ, ਪਰ ਸਾਡਾ ਘਿਓ ਹੁਣ ਇੱਕ ਵਾਰੀ ਹੈ ਨਾ ਸਟੋਰ ਹੋ ਗਿਆ।
ਠੀਕ ਹੈ।
ਫਿਰ ਇੱਥੇ ਵੀ ਜਿਹੜੇ ਮਤਲਬ ਪਰਿਵਾਰ ਸੀਗੇ ਆਉਂਦੇ ਵੀ ਉਹਨਾਂ ਨੂੰ ਵੀ ਲੱਸੀ ਤਾਂ ਚਲੋ ਵਧੀਆ ਲੱਗਦੀ ਸੀ ਵੀ ਬਾਈ ਬਹੁਤ ਵਧੀਆ ਲੱਸੀ ਬਾਈ ਨਜ਼ਾਰੇਦਾਰ ਆ ਹਨਾ, ਵੀ ਪਿੰਡ ਵਾਲੀ ਗੱਲਬਾਤ ਆ, ਵੀ ਪਿੰਡ ਦੀ ਯਾਦ ਆਉਂਦੀ ਆ ਲੱਸੀ ਪੀ ਕੇ। ਲਾਲ ਹੁਣ ਦੁੱਧ ਕਾੜ ਕੇ ਲੱਸੀ ਨਹੀਂ ਕੋਈ ਬਣਾਉਂਦਾ, ਦੁੱਧ ਕਾੜਨਾ ਦਸ ਤੋਂ ਬਾਰਾਂ ਘੰਟੇ ਦੁੱਧ ਕਾੜਨਾ ਪੈਂਦਾ ਆ ਹਨਾ।
ਨਹੀਂ ਬਣੂਗਾ, ਬਹੁਤ ਸਮਾਂ ਲੱਗਦਾ।
ਵੀ ਜਿਹੜਾ ਆਮ ਹੁਣ ਚਿੱਟੀ ਲੱਸੀ ਬਣਾਉਣੀ ਆ ਉਹਨੂੰ ਤੇ ਇੱਕ ਉਬਾਲਾ ਦਿੱਤਾ ਤੇ ਦਹੀਂ ਲਾਇਆ ਤੇ ਲੱਸੀ ਬਣ ਗਈ ਆ ਹਨਾ, ਤੇ ਜਿਹੜਾ ਇਹਨੂੰ ਇਹਨੂੰ ਦਸ ਤੋਂ ਬਾਰਾਂ ਘੰਟੇ ਦੁੱਧ ਨੂੰ ਕਾੜਨਾ ਪੈਂਦਾ।
ਬਣਾਤੀ ਆ। ਹਾਂ, ਭੱਠੀ ਤੇ ਕਾੜਦੇ ਜਾਂ ਲੱਕੜਾਂ ਤੇ ਤੁਸੀਂ?
ਆਪਣੇ ਫਿਲਹਾਲ ਤਾਂ ਸਟਾਰਟਿੰਗ ਬਾਈ ਚੁੱਲ੍ਹੇ ਤੇ ਹੀ ਆ, ਚੁੱਲ੍ਹੇ ਤੇ ਪਾਥੀਆਂ, ਕਿਉਂਕਿ ਜੇ ਪਸ਼ੂ ਰੱਖੇ ਪਾਥੀਆਂ ਬਣਾਉਂਦੇ, ਪਾਥੀਆਂ ਨਾਲ ਹੀ ਕੱਢਦੇ ਮਤਲਬ।
ਚੁੱਲ੍ਹੇ ਤੇ ਆ। ਅੱਛਾ, ਫਿਰ ਟਰਾਂਸਪੋਰਟ ਨਗਰ ਕਿੰਨਾ ਚਿਰ ਕੀਤਾ ਕੰਮ ਤੁਸੀਂ?
ਟਰਾਂਸਪੋਰਟ ਨਗਰ ਬਾਈ ਉੱਥੇ ਲਗਭਗ ਇੱਕ ਡੇਢ ਸਾਲ ਉੱਥੇ ਜਾਂਦਾ ਰਿਹਾ ਮੈਂ ਜਾਂਦਾ ਰਿਹਾ ਮੈਂ ਫਿਰ ਜਿਵੇਂ ਜਿਵੇਂ ਮੈਨੂੰ ਪਰਿਵਾਰ ਮਿਲਦੇ ਗਏ, ਮੰਨ ਲਓ ਵੀ ਇੱਥੇ ਰੋਜ਼ ਗਾਰਡਨ ਸੀ, ਉੱਥੋਂ ਮੈਨੂੰ ਇੱਕ ਉਹ ਬਾਈ ਜੀ ਮਿਲੇ ਤੇ ਉਹ ਮੇਰਾ ਮਿੱਤਰ ਵੀ ਸੀਗਾ, ਉਹ ਭਾਗੂ ਰੋਡ ਤੇ ਲੈ ਗਏ ਮੈਨੂੰ।
ਲੱਸੀ ਦੁੱਧ ਘਿਓ ਚੱਲਦਾ ਰਿਹਾ। ਹੂੰ ਹੂੰ
ਮੈਨੂੰ ਕਹਿੰਦੇ ਯਾਰ ਆਪਾਂ ਉੱਥੇ ਦੁਕਾਨ ਕਰਨੀ ਆ, ਆਪਾਂ ਉੱਥੇ ਪ੍ਰੋਡਕਟ ਲੈ ਕੇ ਜਾਣਾ, ਵੀ ਉੱਥੇ ਆਪਾਂ ਸ਼ਾਪ ਕਰਨੀ ਹੈ।
ਠੀਕ ਹੈ। ਫੇਰ?
ਹੁਣ ਭਾਗੂ ਰੋਡ ਦਾ ਸਮਾਂ, ਉਹ ਕਹਿੰਦੇ ਰਾਹ ਪਿਆ ਜਾਣਗੇ ਜਾਂ ਵਾਹ ਪਿਆ ਜਾਣਗੇ, ਇਦਾਂ ਨਹੀਂ ਪਤਾ ਹੁੰਦਾ ਵੀ ਕੀ ਬਣਨਾ ਅੱਗੇ। ਅਸੀਂ ਉੱਥੇ ਸ਼ਾਪ ਕਰ ਲਈ। ਚਲੋ ਕੰਮ ਜਿੰਨੇ ਪਰਿਵਾਰ ਸਾਡੇ ਨਾਲ ਜੁੜ ਗਏ, ਵਧੀਆ ਜੁੜ ਗਏ। ਰੋਜ਼ ਗਾਰਡਨ ਕੁਛ ਉੱਥੇ ਮੇਰੇ ਨਾਲ ਮਿੱਤਰ ਸੀਗਾ, ਉਹਨੇ ਕਹਿਣਾ ਯਾਰ ਤੂੰ ਮੇਰੇ ਕੋਲੇ ਲੱਸੀ ਰੱਖ ਜਾ ਕਰ, ਜੇ ਤੁਸੀਂ ਦੁਕਾਨ ਕਰਨੀ ਤਾਂ ਉਧਰ ਕਰ ਲਓ, ਕੋਈ ਨਹੀਂ।
ਹੂੰ
ਤੇ ਉੱਥੇ ਕੀ ਸੀਗੀ ਪ੍ਰੋਬਲਮ, ਉੱਥੇ ਮਤਲਬ ਉਹ ਰੋਡ ਦੇ ਉੱਤੇ ਟ੍ਰੈਫਿਕ ਬੜੀ ਸੀਗੀ, ਰੋਡ ਛੋਟਾ ਹੈਗਾ, ਉੱਥੇ ਪਾਰਕਿੰਗ ਦੀ ਸਮੱਸਿਆ ਆਇਆ ਕਰੇ, ਸਾਡੇ ਆਪ ਦਾ ਵੀ ਮੋਟਰਸਾਈਕਲ ਖੜ ਜਾਇਆ ਕਰੇ ਤੇ ਉੱਥੇ ਭਾਈ ਟ੍ਰੈਫਿਕ ਦੀ ਸਮੱਸਿਆ ਆਇਆ ਕਰੇ।
ਹਾਂ ਹੈਗੀ ਆ। ਹੂੰ ਹੂੰ
ਕੁਛ ਲੋਕਡਾਊਨ ਨੇ ਸਾਨੂੰ ਸਤਾ ਰੱਖਿਆ, ਉਹ ਸ਼ਨੀ ਐਤਵਾਰ ਬੰਦ ਹੋਇਆ ਕਰੇ, ਤੇ ਉਹਦੇ ਫਿਰ ਕਰਕੇ ਫਿਰ ਐਂਡ ਪੁਆਇੰਟ ਉੱਥੇ ਫਿਰ ਸਾਡਾ ਨਹੀਂ ਚੱਲਿਆ ਕੰਮ, ਬੰਦ ਕਰਨਾ ਪਿਆ।
ਹੂੰ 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 ਹੂੰ
ਉੱਥੋਂ ਪਰਿਵਾਰ ਮੈਨੂੰ ਬਾਈ ਗਈ ਮੈਨੂੰ ਮਿਲੇ, ਮੈਨੂੰ ਕਹਿੰਦੇ ਬਾਈ ਯਾਰ ਇੱਥੇ ਕਿੱਥੇ ਬੈਠੇ ਆ ਯਾਰ, ਤੁਹਾਡੇ ਕੋਲੇ ਵਧੀਆ ਚੀਜ਼ ਆ, ਤੁਸੀਂ ਉੱਥੇ ਦਾਦੀ ਪੋਤੀ ਪਾਰਕ ਆਓ, ਉੱਥੇ ਆਓ ਯਾਰ ਫੇਸ ਥ੍ਰੀ ਦੇ ਵਿੱਚ।
ਅੱਛਾ।
ਉਹ ਮੈਂ ਕਿਹਾ ਯਾਰ ਇੰਨੇ ਕਿੰਨੇ ਕੁ ਥਾਵਾਂ ਤੇ ਆਪਾਂ ਹਨਾ ਵੀ ਉਹ ਕਰਨਾ ਨਾ, ਆਂਦੇ ਬਾਈ ਯਾਰ ਤੇਰਾ ਟਿਕਾਣਾ ਉੱਥੇ ਆ, ਤੂੰ ਉੱਥੇ ਚੱਲ, ਸਾਡੀ ਮੰਨ ਲਾ। ਤੇ ਉਹ ਭਾਈ ਕਰ ਕਰਾ ਕੇ ਮੈਨੂੰ ਉਹ ਭਰਾ ਇੱਥੇ ਲਿਆਉਣ ਲੱਗ ਗਏ। ਮੈਂ ਇੱਥੇ ਇੱਥੇ ਮੈਨੂੰ ਹੁਣ ਲੋਕਡਾਊਨ ਤੋਂ ਸਮਝ ਲਓ ਵੀ ਇੱਕ ਸਾਲ ਮੈਨੂੰ ਉੱਥੇ ਲੱਗਿਆ ਹੈਗਾ, ਡੇਢ ਕੁ ਸਾਲ ਤੋਂ ਬਾਅਦ ਮੈਨੂੰ ਢਾਈ ਤਿੰਨ ਸਾਲ ਚਾਰ ਚਾਰ ਵਾਂਗੂ ਹੋ ਚੱਲੇ ਇੱਥੇ ਆਉਂਦਿਆਂ ਨੂੰ।
ਇੱਥੇ ਕਿੰਨਾ ਸਮਾਂ ਹੋ ਗਿਆ ਫਿਰ? ਠੀਕ ਹੈ।
ਤੇ ਵੀ ਇੱਥੇ ਹੁਣ ਜਿੰਨੇ ਮੇਰੇ ਨਾਲ ਪਰਿਵਾਰ ਬਾਈ ਜੀ ਜੁੜੇ ਆ, ਵਾਹਿਗੁਰੂ ਦੀ ਕਿਰਪਾ ਹੈ ਵੀ ਖੁਸ਼ ਹੈ ਬਾਈ।
ਹੂੰ ਹੂੰ ਇੱਥੇ ਕੀ ਕੀ ਪ੍ਰੋਡਕਟ ਲੋਕਾਂ ਨੂੰ ਜਿਹੜਾ ਹੈਗਾ ਤੁਸੀਂ ਸਰਵ ਕਰਦੇ?
ਇੱਥੇ ਹੁਣ ਦੇਖੋ ਜਿਵੇਂ ਜਿਵੇਂ ਸਮਝ ਆਉਂਦੀ ਗਈ, ਜਿਵੇਂ ਜਿਵੇਂ ਕੰਮ ਕਰਦੇ ਗਏ, ਵੀ ਸਟਾਰਟਿੰਗ ਦੇ ਵਿੱਚ ਤਾਂ ਅਸੀਂ ਮੰਨ ਲਓ ਵੀ ਇਕੱਲੀ ਲੱਸੀ ਤੋਂ ਹੀ ਸ਼ੁਰੂ ਕਰਿਆ ਸੀਗਾ ਨਾ, ਲੱਸੀ ਦੇ ਨਾਲ ਮੱਖਣ ਬਣ ਗਿਆ ਤੇ ਘਿਓ ਹੋ ਗਿਆ, ਇਹੀ ਚੀਜ਼ਾਂ ਸੀਗੀਆਂ।
ਹੂੰ ਅੱਛਾ। ਹੂੰ
ਫਿਰ ਅਸੀਂ ਇੱਕ ਸਾਲ ਨੈਕਸਟ ਅਗਲੇ ਸਾਲ ਜਿੱਦਾਂ ਹੀ ਮਤਲਬ ਸਰਦੀ ਸ਼ੁਰੂ ਹੁੰਦੀ ਹੈ, ਅਸੀਂ ਖੋਆ ਬਣਾਉਣਾ ਸ਼ੁਰੂ ਕਰ ਲਿਆ ਬਾਈ ਜੀ।
ਹੂੰ ਅੱਛਾ।
ਅਸੀਂ ਖੋਆ ਲੈ ਕੇ ਆਉਣ ਲੱਗ ਗਏ। ਹੁਣ ਜਿਹੜਾ ਘਰ ਦਾ ਬਣਿਆ ਖੋਆ ਉਹਦਾ ਬਾਈ ਕਲਰ ਹੀ ਅਲੱਗ ਹੈ, ਉਹ ਬਰਾਊਨ ਕਲਰ ਦਾ ਬਣੂਗਾ, ਐਵੇਂ ਆਮ ਚਿੱਟੇ ਰੰਗ ਦਾ ਖੋਆ ਬਣਦਾ ਹੈ ਨਾ।
ਹਾਂ ਬਿਲਕੁਲ। ਹਾਂ ਬਣਾਉ ਬਿਲਕੁਲ।
ਫਿਰ ਅਸੀਂ ਮਤਲਬ ਨੈਚੁਰਲ ਬਣਾਉਣਾ, ਆਮ ਚਲੋ ਵੀ ਕਿਵੇਂ ਬਣਦਾ, ਕਰੀਮ ਲਾਹ ਲੈਂਦੇ ਆ ਜਾਂ ਨਹੀਂ ਲਾਉਂਦੇ, ਅਸੀਂ ਵਿਦ ਕਰੀਮ ਨੈਚੁਰਲ ਦੁੱਧ ਦਾ ਬਣਾਉਣਾ ਬਾਈ, ਉਹਦਾ ਟੇਸਟ ਹੀ ਅਲੱਗ ਆ।
ਹੂੰ
ਤੇ ਉਹ ਉਹਦਾ ਮਤਲਬ ਬਹੁਤ ਪਸੰਦ ਕੀਤਾ ਗਿਆ। ਫਿਰ ਅਸੀਂ ਉਹਦੀ ਜਿਵੇਂ ਸਾਨੂੰ ਸੂਤ ਲੱਗਿਆ, ਅਸੀਂ ਬਰਫੀ ਬਣਾਉਣੀ ਲੱਗ ਗਏ, ਖੋਏ ਦੀਆਂ ਪਿੰਨੀਆਂ ਬਣਾਉਣ ਲੱਗ ਗਏ।
ਅੱਛਾ।
ਬਈ ਉਹ ਨੈਚੁਰਲ ਚੀਜ਼ਾਂ ਬਾਈ, ਜਿਹਨੇ ਖਾਣਾ ਮੂੰਹ 'ਚ ਪਾਉਣਾ ਲੈ ਕਹਿਣਾ ਬਾਈ ਯਾਰ ਕਿਆ ਬਾਤ ਹੈ, ਇਹ ਤਾਂ ਉਹੀ ਚੀਜ਼ਾਂ ਯਾਰ ਸਾਡੀ ਮਾਂ ਬਣਾਉਂਦੀ ਸੀਗੀ, ਸਾਡੇ ਘਰੇ ਬਣਦੀਆਂ ਸੀ।
ਹੂੰ ਤੇ ਬਿਸਕੁਟ ਵੀ ਤੁਸੀਂ ਖੁਦ ਬਣਾਉਣੇ ਹੋ ਕਿਵੇਂ ਆ?
ਤੇ ਹਾਂ ਹਾਂਜੀ ਹਾਂ ਬਾਈ ਜੀ, ਇਹ ਹੁਣ ਜਿੱਦਾਂ ਅਸੀਂ ਮੰਨ ਲਓ ਗਰਮੀ ਦੇ ਵਿੱਚ ਅਸੀਂ ਇਹ ਆਪਣੇ ਆਟੇ ਵਾਲੇ ਬਿਸਕੁਟ, ਇਹਦੇ ਵਿੱਚ ਸ਼ੱਕਰ ਵਾਲੇ ਆ ਤੇ ਖੰਡ ਵਾਲੇ ਬਿਸਕੁਟ ਬਣਾ ਰਹੇ ਹੈਗੇ ਆ ਜੀ।
ਬਿਸਕੁਟ ਅਚਾਰ ਪਾਉਣੇ ਹੋ ਹੈਂ?
ਤੇ ਅਚਾਰ ਸਾਡੇ ਨਾਲ ਖੇਤੀਬਾੜੀ ਯੂਨੀਵਰਸਿਟੀ ਤੋਂ ਜੁੜੇ ਹੋਏ ਮਤਲਬ ਹੈਗੇ ਆ ਬਾਈ ਜੀ, ਭੋਡੀਪੁਰੇ ਤੋਂ ਜੀਤ ਸਿੰਘ ਜੀ, ਇਹ ਉਹਨਾਂ ਦਾ ਬਾਈ ਦਾ ਬਣਿਆ ਹੋਇਆ, ਕਿਉਂਕਿ ਸਾਡਾ ਗਰੁੱਪ ਇੱਕ ਖੇਤੀਬਾੜੀ ਯੂਨੀਵਰਸਿਟੀ ਤੋਂ, ਜਿੱਦਾਂ ਅਸੀਂ ਫੂਡ ਪ੍ਰੋਸੈਸਿੰਗ ਦੀ ਡੇਅਰੀ Dairyfarming ਦੀ ਉੱਥੋਂ ਟ੍ਰੇਨਿੰਗ ਕਰੀ ਹੈ ਕੇ ਵੀ ਕੇ ਬਠਿੰਡਾ ਦੇ ਵਿੱਚੋਂ।
ਅੱਛਾ ਅੱਛਾ।
ਤੇ ਉਹਦੇ ਨਾਲ ਹੁਣ ਜਿਵੇਂ ਜਿਵੇਂ ਬਾਈ ਸਮਾਂ ਸਾਨੂੰ ਮਤਲਬ ਚੱਲੀ ਜਾਂਦਾ, ਹੁਣ ਅਸੀਂ ਮਿਲਕ ਬਦਾਮ ਬਣਾ ਰਹੇ ਹੈਗੇ ਆ, ਜਿੱਦਾਂ ਗਰਮੀ ਦਾ ਹੈ ਨਾ ਹੈਗਾ ਹੈਗਾ ਪਰ, ਤੇ ਉਹਦੇ ਵਿੱਚ ਅਸੀਂ ਇਹੀ ਕੜੇ ਹੋਏ ਦੁੱਧ ਤੋਂ ਪੂਰੇ ਬਠਿੰਡੇ ਦੇ ਵਿੱਚ, ਜੇ ਮੈਂ ਤੁਹਾਨੂੰ ਦਿਖਾਵਾਂ ਤੇ ਆਹ ਜਿਹੜਾ ਮਿਲਕ ਬਦਾਮ ਹੈ ਕੜੇ ਹੋਏ ਦੁੱਧ ਦਾ ਗੁੜ ਸ਼ੱਕਰ ਵਾਲਾ, ਇਹ ਨਹੀਂ ਬਣਾਉਂਦਾ ਕੋਈ।
ਆ ਜਾ ਬਾਈ ਨੇੜੇ। ਅੱਛਾ। ਹੂੰ ਹੂੰ ਬੜਾ ਉਹ ਹੈ, ਹੈਂ, ਸੰਘਣਾ ਹੀ ਬਹੁਤ ਜ਼ਿਆਦਾ ਲੱਗਦਾ ਮੈਨੂੰ ਤਾਂ।
ਹੈ। ਤੇ ਇਹਦੇ ਵਿੱਚ ਬਾਈ ਜੀ ਅਰਾਰੋਟ ਨਹੀਂ ਅਸੀਂ ਪਾਉਂਦੇ, ਖੋਆ ਸਾਡਾ ਘਰ ਦਾ, ਕੜਿਆ ਹੋਇਆ ਦੁੱਧ ਸਾਡਾ ਘਰ ਦਾ ਹੈਗਾ, ਤੇ ਇਹਦੇ ਵਿੱਚ ਬਿਲਕੁਲ ਨੈਚੁਰਲ ਪ੍ਰੋਸੈਸ ਆ, ਗੁੜ ਸ਼ੱਕਰ ਪਾਈ ਹੈ।
ਅੱਛਾ, ਬੋਤਲ ਵੀ ਦੇਸੀ ਹੈ ਪੂਰੀ ਹੈ।
ਤੇ ਹਾਂ ਬਾਈ, ਇਹ ਮੰਨ ਲਓ ਜਿਵੇਂ ਘਰੇ ਕਿਸੇ ਨੇ ਲੈ ਕੇ ਜਾਣਾ ਉਸ ਵਾਸਤੇ, ਤੇ ਜੇ ਛੋਟੀ ਬੋਤਲ ਹੈ ਮੰਨ ਲਓ ਜੇ ਇੱਥੇ ਕਿਸੇ ਨੇ ਪੀਣੀ ਹੈ ਤੇ ਉਹਦੇ ਵਾਸਤੇ ਅਸੀਂ ਆਹ ਇੱਕ ਅੱਛਾ ਬੋਤਲ ਵੀ ਅਸੀਂ ਬਾਈ ਆਹ ਡਿਸਪੋਜ਼ਲ ਰੱਖ ਲਈ।
ਹੂੰ
ਜੇ ਨਹੀਂ ਤਾਂ ਅੱਗੇ ਕੀ ਹੁੰਦਾ ਸੀਗਾ ਵੀ ਜੇ ਕਿਸੇ ਨੇ ਘਰ ਲੈ ਕੇ ਜਾਣਾ, ਲੈ ਕਹਿਣਾ ਬੋਤਲ ਦੀ ਟੈਨਸ਼ਨ ਪਹਿਲਾਂ ਪੈ ਜਾਣੀ, ਯਾਰ ਕੰਚ ਵਾਲੀ ਬੋਤਲ ਯਾਰ ਮੋੜ ਕੇ ਜਾਣੀ ਪਊਗੀ।
ਹੂੰ
ਉਹ ਫਿਰ ਹੁਣ ਕੋਈ ਟੈਨਸ਼ਨ ਨਹੀਂ, ਅਗਲੇ ਨੇ ਘਰੇ ਲੈ ਕੇ ਜਾਣਾ ਬਾਈ ਲੈ ਜਾਓ, ਕੋਈ ਟੈਨਸ਼ਨ ਨਹੀਂ।
ਅੱਛਾ, ਜਦੋਂ ਕੰਪਨੀ ਤੁਸੀਂ ਕਿੰਨਾ ਸਮਾਂ ਕੰਮ ਕਰਿਆ?
ਮੈਂ ਬਾਰਾਂ ਤੋਂ ਪੰਦਰਾਂ ਸਾਲ ਬਈ
ਅੱਛਾ, ਉਹ ਕੰਮ 'ਚ ਤੇ ਹੁਣ ਇਹ ਕੰਮ 'ਚ ਕੋਈ ਫਰਕ ਲੱਗਦਾ?
ਉੱਥੇ ਨੌਕਰ ਸੀਗੇ, ਇੱਥੇ ਮਾਲਕ ਹੈਗੇ, ਇਹਦਾ ਪੂਰਾ ਹੀ ਫਰਕ ਹੈ ਬਾਈ ਯਾਰ।
ਇਹ ਇਹ ਫਰਕ ਆ ਗੱਲ ਦਾ ਨਾ।
ਉੱਥੇ ਜੇ ਯਾਰ ਛੁੱਟੀ ਲੈਣੀ ਆ ਤਾਂ ਤੁਹਾਨੂੰ ਮੰਨ ਲਓ ਵੀ ਕਿਤੇ ਐਮਰਜੈਂਸੀ ਵੀ ਪੈ ਗਈ ਤਾਂ ਵੀ ਮੰਨ ਲਓ ਕਹਿਣਾ ਵੀ ਇਹ ਛੁੱਟੀ ਹੈ, ਤੇ ਉਹਦੇ ਤੇ ਵੀ ਅਗਲੇ ਨੇ ਚਿੜਚਿੜ ਕਰਨੀ ਹੈ, ਹਨਾ।
ਹੂੰ ਹੂੰ ਕਰਨੀ।
ਜੇ ਕੋਈ ਵਿਆਹ ਸ਼ਾਦੀ ਜਾਣਾ, ਤੁਹਾਡੇ ਵਿਆਹ ਸ਼ਾਦੀ ਦਾ ਯਾਰ ਸਵਾਦ ਹੀ ਖਰਾਬ ਕਰ ਦੇਣਾ ਅਗਲੇ ਨੇ ਜਦੋਂ ਕਹਿਣਾ ਨਾ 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 ਛੁੱਟੀ ਨਹੀਂ ਮਿਲਣੀ, ਨਾ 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 ਨਹੀਂ ਜਾਣਾ ਨਹੀਂ ਜਾਣਾ, ਹਨਾ।
ਹੂੰ ਇਹ ਸ਼ੋਸ਼ਣ ਹੁੰਦਾ ਨਾ ਕੰਪਨੀਆਂ 'ਚ, ਪ੍ਰਾਈਵੇਟ ਕੰਮਾਂ 'ਚ ਨਾ।
ਵੀ ਇਹ ਬਹੁਤ ਹੁੰਦਾ ਹੈ, ਬਹੁਤ ਹੁੰਦਾ ਹੈ ਜੀ, ਬਹੁਤ ਹੁੰਦਾ ਹੈਗਾ।
ਹੂੰ
ਉੱਥੇ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਹੀ ਹੁੰਦੀਆਂ ਨੇ, ਹਨਾ। ਕੋਈ ਇੱਦਾਂ ਹੀ ਆ ਵੀ ਪੂਰਾ ਹੀ ਫਰਕ ਹੁੰਦਾ ਹੈਗਾ। ਇੱਥੇ ਆਪਦਾ ਸਕੂਨ ਹੈ ਬਾਈ, ਆਪਦਾ ਮਰਜ਼ੀ ਨਾਲ ਕੰਮ ਕਰਨਾ ਹੈ, ਹਨਾ। ਵੀ ਘੰਟਾ ਪਹਿਲਾਂ ਮਤਲਬ ਕੰਮ ਸ਼ੁਰੂ ਕਰੋ, ਲੇਟ ਕਰੋ, ਦਸ ਮਿੰਟ ਘੰਟਾ ਰੈਸਟ ਕਰਨੀ ਹੈ ਕਰੋ, ਮਰਜ਼ੀ ਦੇ ਮਾਲਕ ਹੈਗੇ ਬਾਈ। ਅਤੇ ਇਹਦੇ ਨਾਲ ਇਹ ਹੈ ਵੀ ਜੇ ਮੰਨ ਲਓ ਮੈਂ ਮੰਨ ਲਓ ਕੰਪਨੀ ਦੀ ਪ੍ਰਾਈਵੇਟ ਕੰਮ ਕਰ ਆਪਾਂ ਕਰ ਲਿਆ, ਪਤਾ ਹੀ ਆਪਾਂ ਨੂੰ, ਹਨਾ, ਵੀ ਉਹਦੇ ਵਿੱਚ ਕੀ ਹੈ ਵੀ ਬਾਰਾਂ ਪੰਦਰਾਂ ਸਾਲ ਮੈਂ ਕੰਮ ਕੀਤਾ ਅਤੇ ਪਹੁੰਚਿਆ ਕਿੰਨੇ ਤੇ ਸਾਢੇ ਪੰਦਰਾਂ ਹਜ਼ਾਰ ਰੁਪਈਏ 'ਤੇ, ਹੈ ਨਾ।
ਹੂੰ ਹੂੰ ਹੂੰ
ਅਤੇ ਇੱਥੇ ਮੈਨੂੰ ਲੱਗਦਾ ਵੀ ਮੈਂ ਸਾਢੇ ਪੰਦਰਾਂ ਹਜ਼ਾਰ, ਮੈਂ ਕਦੇ ਹਿਸਾਬ ਵੈਸੇ ਮੈਂ ਲਾਉਂਦਾ ਨਹੀਂ ਗਾ, ਨਾ ਮੈਂ ਰੱਖਿਆ, ਨਾ ਜੇਬ 'ਚ ਪੈਸੇ ਪਾਉਣ ਲੱਗਿਆ ਮੈਂ ਕਿਤੇ ਗਿਣੇ ਅਤੇ ਨਾ ਕੱਢਣ ਲੱਗਿਆ, ਵੀ ਜੋ ਸਰਕਲ ਹੈ ਮਹਾਰਾਜ ਦਾ ਦਿੱਤਾ ਵਧੀਆ ਚੱਲੀ ਜਾਂਦਾ, ਹੈ ਨਾ।
ਅੱਛਾ
ਪਰਿਵਾਰ ਦਾ ਗੁਜ਼ਾਰਾ ਵਧੀਆ ਹੋਈ ਜਾਂਦਾ ਹੈਗਾ ਅਤੇ ਆਪਦਾ ਖਰਚਾ ਵਧੀਆ ਚੱਲੀ ਜਾਂਦਾ ਹੈਗਾ। ਅਤੇ ਪਰ ਮੈਂ ਇਹ ਆਨਾ ਹੈਗਾ ਵੀ ਉਹਦੇ ਨਾਲੋਂ ਹਜ਼ਾਰ ਗੁਣਾ ਚੰਗੇ ਹੈਗੇ ਪ੍ਰਾਈਵੇਟ ਨੌਕਰੀ ਕਰਨ ਵਾਲੇ।
ਅੱਛਾ, ਹੱਥਾਂ ਦੇ ਤੁਹਾਡੇ ਦੱਸ ਰਹੇ ਆ ਵੀ ਤੁਸੀਂ ਕਾਫੀ ਮਿਹਨਤ ਕਰਦੇ ਹੋ ਨਾ ਇਹ ਚੀਜ਼ ਨੂੰ ਲੈ ਕੇ, ਲੋਹੇ ਨਾਲ ਅੱਗ ਨਾਲ ਵੀ ਸਾਹਮਣਾ ਕਰਨਾ ਪੈਂਦਾ, ਹੋਰ ਸਾਰੀਆਂ ਚੀਜ਼ਾਂ ਦਾ ਹੈ।
ਹੱਥਾਂ ਦਾ ਤਾਂ ਬਾਈ ਇਹ ਤਾਂ ਗੱਲ ਹੈਗੀ ਹੈ, ਇਹ ਤਾਂ ਮਿਹਨਤ ਤੇ ਬਾਈ ਉਦੋਂ ਪਤਾ ਕੀ ਹੁੰਦਾ ਹੈਗਾ ਵੀ ਇਹਦੀ ਖੁਸ਼ੀ ਆਨੰਦ ਵੱਖਰਾ ਹੀ ਹੁੰਦਾ ਹੈਗਾ।
ਹਾਂ,
ਜਿਵੇਂ ਹੁਣ ਆਹ ਅਸੀਂ ਘਿਓ ਆ ਬਾਈ, ਆਹ ਦੇਸੀ ਗਾਂ ਦਾ ਘਿਓ ਹੈਗਾ, ਇਹ ਅਸੀਂ ਡਰੋਪਰ ਦੇ ਵਿੱਚ ਪਾਇਆ ਤੇ ਔਰ ਅਸੀਂ ਤਿੰਨ ਚਾਰ ਸਾਲ ਤੋਂ ਇਹ ਪਾ ਰਹੇ ਹੈਗੇ।
ਅੱਛਾ, ਇਹ ਕਾਹਦੇ ਵਾਸਤੇ ਬਈ?
ਇਹ ਪਾਇਆ ਹੈਗਾ ਬਾਈ, ਇਹ ਇਹਦਾ ਮਤਲਬ ਇੱਕ ਸਵਾਦ ਹੀ ਚੁੰਡੀ ਵਾਲੀ ਗੱਲ ਹੈ ਵੀ ਇਹ ਨੱਕ 'ਚ ਪਾਉਣਾ ਤੇ ਨਾਭੀ 'ਚ ਪਾਉਣਾ।
ਹੂੰ
ਤੇ ਸਾਨੂੰ ਇਹਦੇ ਬਾਰੇ ਦੋ ਚਾਰ ਗੱਲਾਂ ਹੀ ਇੱਥੇ ਸਾਡਾ ਮਿੱਤਰ ਸੀ ਉਹਨੇ ਦੱਸੀਆਂ ਸੀਗੀਆਂ ਵੀ ਕਿਸੇ ਨੂੰ ਛਿੱਕਾਂ ਆਉਂਦੀਆਂ, ਘਰਾੜੇ ਆਉਂਦੇ ਆ, ਸਿਰ ਦਰਦ ਆ, ਮਾਈਗ੍ਰੇਨ ਆ।
ਹੂੰ
ਫਿਰ ਅਸੀਂ YouTube 'ਤੇ ਦੇਖ ਲਿਆ ਵੀ ਆਯੁਰਵੈਦਿਕ ਦੇ ਮੁਤਾਬਕ ਇਹਦਾ ਕੀ ਕੀ ਗੁਣ ਹੈਗੇ ਹੈਗੇ, ਤੇ ਬਈ ਇਹਦੇ ਫਾਇਦੇ ਕਮਾਲ ਦੇ ਫਾਇਦੇ ਹੈਗੇ ਆ ਬਾਈ ਯਾਰ।
ਅੱਛਾ, ਵਿਕਦਾ ਫਿਰ ਇਹ?
ਇਹਦੇ ਤਾਂ ਸਾਨੂੰ ਇੱਥੇ ਹੁਣ ਮੁੰਡਾ ਦੁੱਧ ਲੈ ਕੇ ਜਾਂਦਾ ਸੀ, ਉਹਨੂੰ ਸਕਿਨ ਦੀ ਪ੍ਰੋਬਲਮ ਸੀ, ਛੇ ਸਾਲ ਹੋ ਗਏ ਸੀ ਉਹਨੂੰ ਗੋਲੀ ਲੱਗੀ ਸਕਿਨ ਦੀ।
ਹੂੰ ਹੂੰ
ਉਹ ਕਹਿੰਦਾ ਮੈਂ ਰਾਤ ਨਹੀਂ ਸੀ ਕੱਟ ਸਕਦਾ ਬਿਨਾਂ ਗੋਲੀ ਖਾਧਿਆਂ, ਤੇ ਉਹ ਕਹਿੰਦਾ ਬਾਈ ਮੈਂ ਨਾਭੀ 'ਚ ਪਾਉਣਾ, ਮੇਰੇ ਗੋਲੀ ਬੰਦ ਹੋ ਗਈ।
ਹੂੰ ਹੂੰ
ਹੁਣ ਸਾਡੇ ਲਈ ਤਾਂ ਉਹ ਬਾਈ ਖੁਸ਼ੀ ਦਾ ਟਿਕਾਣਾ ਹੀ ਕੋਈ ਨਹੀਂ।
ਕਿਹੜੀ ਗਾਂ ਦਾ ਬਈ ਇਹ?
ਇਹ ਸਾਹੀਵਾਲ ਗਾਂ ਦਾ ਦੁੱਧ ਹੈ ਜੀ, ਸਾਹੀਵਾਲ ਗਾਂ ਦਾ ਉਹਦਾ ਘਿਓ ਆ।
ਸਾਹੀਵਾਲ, ਉਹਦਾ ਹੀ ਕੰਮ ਕਰਦਾ ਇਕੱਲਾ?
ਹਾਂ ਨਹੀਂ ਇਵੇਂ ਆਪਾਂ ਇਹ ਐਕਚੁਅਲੀ ਤਾਂ ਗੁਣ ਜਿੱਦਾਂ ਹੁਣ ਮੰਨ ਲਓ ਇਹ ਕੁਦਰਤੀ ਆ, ਪਰਮਾਤਮਾ ਵੱਲੋਂ ਹੈ ਵੀ ਜਾਨਵਰ ਦੁੱਧ ਵਾਲੇ ਹੋਰ ਵੀ ਹੈਗੇ ਆ। ਹੁਣ ਬੱਕਰੀ ਦਾ ਦੁੱਧ ਆ, ਬੱਕਰੀ ਦੇ ਦੁੱਧ ਨੂੰ ਤੁਸੀਂ ਨੂੰ ਕਹਿ ਦਿਓ ਵੀ ਬੱਕਰੀ ਦਾ ਦੁੱਧ ਸਾਨੂੰ ਵੀ ਕੋਈ ਪੀਂਦਾ ਘਰੇ ਨਹੀਂ ਪੀਂਦਾ ਗਾ, ਪਰ ਬੱਕਰੀ ਦਾ ਦੁੱਧ ਮਾਂ ਦੇ ਦੁੱਧ ਦੇ ਬਰਾਬਰ ਗੁਣ ਨੇ।
ਨਹੀਂ ਪੀਂਦਾ। ਹੂੰ ਅੱਛਾ
ਅਸੀਂ ਇਹਦੀ ਮੈਂ ਗੋਟ ਫਾਰਮਿੰਗ ਦੀ ਟ੍ਰੇਨਿੰਗ ਕੀਤੀ ਆ, ਸਾਨੂੰ ਉੱਥੋਂ ਪਤਾ ਲੱਗਿਆ।
ਅੱਛਾ।
ਡਾਕਟਰ ਨਵੇਂ ਜੰਮੇ ਬੱਚੇ ਨੂੰ ਰਿਕਮੈਂਡ ਕਰੂਗਾ ਤਾਂ ਬੱਕਰੀ ਦਾ ਦੁੱਧ ਕਰੂਗਾ, ਕਿਉਂਕਿ ਉਹਦੇ ਤੇ ਉਹਦੇ ਗੁਣ ਸੇਮ ਨੇ, ਮਾਂ ਦੇ ਦੁੱਧ ਦੇ ਬਰਾਬਰ ਗੁਣ ਨੇ, ਹਨਾ।
ਹੂੰ ਹੂੰ
ਵੀ ਹੁਣ ਦੁੱਧ ਤਾਂ ਹੋਰ ਵੀ ਜਾਨਵਰਾਂ ਦੇ ਹੈਗੇ ਆ, ਪਸ਼ੂਆਂ ਦੇ ਹੈਗੇ ਨਾ, ਪਰ ਮਤਲਬ ਉਹਦੇ 'ਚ ਗੁਣ ਅਲੱਗ ਨੇ।
ਹੂੰ
ਹੁਣ ਉਸੇ ਤਰ੍ਹਾਂ ਦੇਸੀ ਗਾਵਾਂ ਸਾਡੀਆਂ ਜਿਹੜੀਆਂ ਭਾਰਤ ਦੀਆਂ ਨਸਲਾਂ ਨੇ, ਦੇਸੀ ਗਾਵਾਂ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਰਹਿਣੀ ਸਹਿਣੀ, ਖਾਣ ਪੀਣ, ਹੁਣ ਅਸੀਂ ਜਿਵੇਂ ਜਿਵੇਂ ਉਹਨਾਂ 'ਚ ਵਿਚਰੇ ਆ ਤਾਂ ਉਹਨਾਂ ਦੇ ਸਾਰੇ ਕਾਸੇ ਦਾ ਹੀ ਫਰਕ ਹੈ ਬਾਈ ਜੀ। ਉਹਦੇ ਦੁੱਧ ਦੇ ਵਿੱਚ ਸਾਰੇ ਗੁਣ ਆਉਣਗੇ, ਸੁਭਾਅ ਵਾਲੇ ਜੋ ਗੁਣ ਆਉਣਗੇ, ਉਹ ਸਾਰੇ ਕੁਝ ਦੁੱਧ 'ਚ ਹੀ ਨੇ।
ਹੂੰ। ਅੱਛਾ, ਜਿਹੜੀ ਗੱਲ ਬਈ ਇਹ ਚੱਲਦੀ ਹੈ ਵੀ ਪੰਜਾਬ 'ਚ ਰੁਜ਼ਗਾਰ ਹੈ ਨਹੀਂ, ਪੰਜਾਬ ਦੇ ਨੌਜਵਾਨ ਬਾਹਰ ਜਾ ਰਹੇ ਹੈ, ਇਹ ਸਾਰੀਆਂ ਗੱਲਾਂ ਤੁਸੀਂ ਵੀ ਸੁਣਦੇ ਹੋ, ਪੜ੍ਹੇ ਲਿਖੇ ਹੋ, ਤਾਂ ਕਿਵੇਂ ਦੇ ਲੱਗਦਾ ਸਾਰਾ ਕੁਛ ਇਹ?
ਹੂੰ ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਇਉਂ ਆ ਗੱਲ ਬਈ, ਇਹ ਨਾ ਆਪਾਂ ਗੱਲਾਂ ਸੁਣਦੇ ਆ, ਵਿਚਾਰ ਚਰਚਾ ਵੀ ਸੁਣਦੇ। ਹੁਣ ਇੱਥੇ ਜਿੱਥੇ ਮੈਂ ਖੜਾ ਮਾਡਲ ਟਾਊਨ ਫੇਸ ਥ੍ਰੀ ਆ ਬਠਿੰਡੇ ਦਾ, ਇਹ ਸੈਂਟਰ ਆ ਇਹ, ਤੇ ਇੱਥੇ ਸ਼ੋਰੂਮ ਤੁਸੀਂ ਨਿਗਾਹ ਮਾਰ ਲਓ, ਸਾਰੇ ਇੱਥੋਂ ਲੈ ਕੇ ਇੱਧਰ ਤੱਕ ਮਾਰਕੀਟ ਸਾਰੇ ਬਾਹਰਲੀਆਂ ਕੰਪਨੀਆਂ ਦੇ ਸ਼ੋਰੂਮ ਹੈ।
ਬਿਲਕੁਲ ਹਾਂ,
ਤੇ ਜੇ ਬਾਈ ਇਹ ਇਹ ਇਹਨਾਂ ਦਾ ਕਿਰਾਇਆ ਵੀ ਲੱਖ ਲੱਖ ਰੁਪਈਆ ਆ, ਜੇ ਇਹ ਸ਼ੋਰੂਮ ਖੁੱਲੇ ਆ ਤੇ ਕਿਰਾਇਆ ਵੀ ਨਿਕਲਦਾ ਤੇ ਬਾਈ ਸੇਲ ਤਾਂ ਹੈਗੀ ਹੈ, ਫੇਰ ਹੀ ਕਿਰਾਇਆ ਨਿਕਲਦਾ।
ਬਹੁਤ ਜ਼ਿਆਦਾ। ਹਾਂ। ਹੂੰ
ਜੇ ਹੁਣ ਸਾਡੇ ਬੰਦੇ ਆਖਣ ਇੱਥੇ ਕੰਮ ਹੈ ਨਹੀਂ ਤੇ ਕੰਮ ਹੈ ਨਹੀਂ, ਤੇ ਫਿਰ ਬਾਹਰਲੀਆਂ ਕੰਪਨੀਆਂ ਸ਼ੋਰੂਮ ਕਿਉਂ ਬਣਾ ਕੇ ਬੈਠੀਆਂ ਨੇ, ਹਨਾ? ਵੀ ਕਹਿਣ ਦਾ ਮਤਲਬ ਕੰਮ ਤਾਂ ਬਈ ਉਹਨਾਂ ਵਾਸਤੇ ਵੀ ਹੈਗਾ। ਤੁਸੀਂ ਸ਼ੋਰੂਮ ਤੋਂ ਚਲੋ ਉਹ ਬੰਦੇ ਬੈਠੇ ਇੱਕ ਐਗਜ਼ਾਮਪਲ ਆ, ਉਦੋਂ ਛੋਟੀ ਗੱਲ ਰੇਹੜੀਆਂ ਵਾਲੇ ਬਾਈ ਸਾਡੇ ਪ੍ਰਵਾਸੀ ਨੇ, ਕਿਹੜੇ ਕੰਮ 'ਚ ਮਰਜ਼ੀ ਲਾ ਲਓ। ਇੱਕ ਰੇਹੜੀ ਵਾਲਾ ਬੰਦਾ, ਇੱਥੇ ਗੱਲ ਹੋਈ, ਇੱਕ ਬੰਦੇ ਮੇਰੇ ਕੋਲੇ ਇੱਥੇ ਆਏ ਦੁੱਧ ਲੈਣ ਵਾਸਤੇ, ਉਹ ਬੰਦੇ ਮਤਲਬ ਪੰਜਾਬ ਪੁਲਿਸ 'ਚ ਸੀ ਮੁੰਡਾ ਉਹਨਾਂ 'ਚੋਂ ਇੱਕ, ਉਹ ਆਪਦੀ ਗੱਲ ਇੱਥੇ ਮੇਰੇ ਕੋਲੇ ਗੱਲ ਕਰਨ ਲੱਗ ਗਿਆ, ਕਹਿੰਦਾ ਯਾਰ ਤੂੰ ਬਹੁਤ ਵਧੀਆ, ਸਾਨੂੰ ਬਹੁਤ ਖੁਸ਼ੀ ਹੋਈ ਵੀ ਤੂੰ ਕੰਮ ਕਰਦਾ, ਹਨਾ।
ਜੀ। ਹੂੰ
ਉਹ ਕਹਿੰਦਾ ਅਸੀਂ ਇੱਕ ਰੇਹੜੀ ਤੇ ਫਰੂਟ ਲੈਣ ਲੱਗ ਗਏ, ਉੱਥੇ ਆਂਦਾ ਅਸੀਂ ਆਪਦੀਆਂ ਗੱਲਾਂ ਕਰਦੇ ਤੇ ਆਂਦਾ ਉਹ ਭਈਆ ਗੱਲ ਚੱਲ ਪਈ ਤਨਖਾਹ ਦੀ, ਆਂਦਾ ਕੋਈ ਗੱਲ ਚੱਲਦੀ ਸੀਗੀ, ਤੇ ਉਹ ਆਂਦਾ ਸਾਨੂੰ ਕਹਿੰਦਾ ਸਰਦਾਰ ਜੀ ਆਪਣੀ ਕਿਤਨੀ ਤਨਖਾਹ? ਉਹ ਕਹਿੰਦਾ ਸੱਠ ਹਜ਼ਾਰ ਰੁਪਈਆ। ਆਂਦਾ ਇਤਨਾ ਤਾਂ ਮੈਂ ਵੀ ਕਮਾ ਲੇਤਾ ਹੂੰ।
ਪ੍ਰਵਾਸੀ ਬੰਦਾ।
ਹੁਣ ਗੱਲ ਮਸਲਾ ਇਹ ਹੈ ਵੀ ਯਾਰ ਉਹ ਬੰਦਾ ਕਹਿੰਦਾ ਇਤਨਾ ਤਾਂ ਮੈਂ ਵੀ ਕਮਾ ਲੇਤਾ ਹੂੰ।
ਹੂੰ
ਹੁਣ ਫਰੂਟ ਵਾਲਾ ਬੰਦਾ ਆ ਬਾਈ, ਰੋਜ਼ ਦਾ ਬਾਰਾਂ ਪੰਦਰਾਂ ਸੌ ਰੁਪਈਆ ਕਮਾਉਂਦਾ ਨਾ, ਮਾਲਕ ਹੈਗਾ।
ਨਾਲੇ ਉਹ ਮਾਲਕ ਹੈ। ਹੂੰ
ਹੁਣ ਜੇ ਤੁਸੀਂ ਸਾਨੂੰ ਪਰੋਸਦੇ ਕੀ ਆ, ਫਾਸਟ ਫੂਡ ਲਾ ਲਓ, ਸਾਨੂੰ ਕੀ ਪਰੋਸ ਕੇ ਦਿੰਦੇ ਆ?
ਹੂੰ
ਸਾਡੇ ਪੰਜਾਬੀ ਬੰਦੇ ਇਕੱਲੇ ਜੀਭ ਦਾ ਸਵਾਦ ਵੀ ਟੇਸਟ ਆਉਣਾ ਚਾਹੀਦਾ, ਆਹ ਹਾ ਬਈ ਗੱਲ ਵਾ ਵੀ ਯਾਰ ਅਸੀਂ ਮੈਦਾ ਹੀ ਖਾਈ ਜਾਂਦੇ ਆ, ਅਸੀਂ ਫਾਸਟ ਫੂਡ ਖਾਈ ਜਾਂਦੇ ਆ, ਕੀ ਤਲੀਆਂ ਚੀਜ਼ਾਂ ਖਾਈ ਜਾਂਦੇ ਬਾਈ।
ਹੂੰ
ਉਹਦੇ ਵਿੱਚ ਤੁਸੀਂ ਐਂ ਦੇਖੋ ਵੀ ਸਾਨੂੰ ਉਹ ਬਿਮਾਰੀ ਖਵਾ ਰਹੇ ਆ।
ਹੂੰ
ਹਾਂ, ਮੇਰੇ ਕੋਲ ਇੱਥੇ ਭੀੜ ਨਹੀਂ ਲੱਗੀ ਹੁੰਦੀ ਗੀ, ਮੇਰੇ ਕੋਲੇ ਮਿਲਕ ਬਦਾਮ ਪੀਣ ਵਾਲਿਆਂ ਦੀ ਭੀੜ ਨਹੀਂ ਲੱਗੀ ਹੁੰਦੀ।
ਹੂੰ
ਇੱਥੇ ਮੇਰੇ ਕੋਲੇ ਖੜੇ ਹੁੰਦੇ ਪੀਜੇ ਵਾਲੇ ਖੜੇ ਹੁੰਦੇ, ਉਹ ਪਰੇ ਬਰਗਰਾਂ ਵਾਲੇ ਖੜੇ ਹੁੰਦੇ, ਭੀੜ ਲੱਗੀ ਹੁੰਦੀ ਹੈ। ਹੁਣ ਉਹ ਸਾਨੂੰ ਬਿਮਾਰੀ ਦਿੰਦੇ ਆ, ਉਹਨਾਂ ਕੋਲੇ ਭੀੜ ਲੱਗੀ ਹੁੰਦੀ ਹੈ।
ਹੂੰ
ਭੁਪਿੰਦਰ ਸਿੰਘ ਇੱਥੇ ਸਿਹਤ ਨਾਲ ਸਮਾਂ, ਮੇਰੇ ਟੇਬਲ ਤੇ ਕੋਈ ਵੀ ਚੀਜ਼, ਮਤਲਬ ਕੋਈ ਵੀ ਚੀਜ਼ ਕੋਈ ਇਹੋ ਜਿਹੀ ਨਹੀਂ ਹੈਗੀ ਜਿਹੜੀ ਤੁਹਾਡੀ ਸਿਹਤ ਨੂੰ ਵਿਗਾੜੇ।
ਇਹ ਹੋ ਕੀ ਗਿਆ ਪੰਜਾਬੀਆਂ ਨੂੰ ਇਹ?
ਸਾਡਾ ਜੀਭ ਦਾ ਸਵਾਦ। ਪੜ੍ਹੇ ਲਿਖੇ ਮੇਰੇ ਕੋਲੇ ਇੱਕ ਇੱਥੇ ਬੈਂਕ ਮੈਨੇਜਰ ਆਉਂਦੇ ਆ ਬਾਈ ਜੀ, ਉਹ ਮੇਰੇ ਕੋਲ ਪ੍ਰੋਡਕਟ ਲੈ ਕੇ ਜਾਂਦੇ, ਜੋ ਚੀਜ਼ ਮੈਂ ਬਣਾਵਾਂ ਉਹਨਾਂ ਕੋਲ, ਭੁਪਿੰਦਰ ਸਿੰਘ ਕੀ ਨਵਾਂ ਬਣਾਇਆ?
ਹੂੰ
ਮੈਂ ਕਿਹਾ ਆਹ ਚੀਜ਼ ਬਣਾਈ ਆ, ਲਿਆਓ ਜੀ ਕਰਾਓ ਟੇਸਟ ਹੈ।
ਹੂੰ
ਉਹ ਕਹਿੰਦਾ ਮੇਰੇ ਜਵਾਕ ਚੰਡੀਗੜ੍ਹੋਂ ਆਏ, ਕੋਈ ਤਿਉਹਾਰ ਸੀਗਾ, ਚੰਡੀਗੜ੍ਹੋਂ ਆਏ, ਉਹਨਾਂ ਨੇ ਇੱਕ ਆਰਡਰ ਤੇ ਸਮਾਨ ਮੰਗਾ ਲਿਆ ਜੀ, ਤੇ ਕਹਿੰਦੇ ਕਿੰਨੇ ਪੈਸੇ ਬਣੇ?
ਅੱਛਾ।
ਸਤਾਰਾਂ ਸੌ ਰੁਪਈਆ। ਸੌ ਰੁਪਈਆ ਉਹ ਜਿਹੜਾ ਦੇ ਕੇ ਗਿਆ ਉਹਨੂੰ ਦੇਤਾ, ਅਠਾਰਾਂ ਸੌ ਰੁਪਈਆ ਦੇਤਾ। ਆਂਦਾ ਮੈਂ ਦੇਖਿਆ ਤਾਂ ਸਭ ਮੈਦੇ ਤੋਂ ਬਣਿਆ ਸਮਾਨ। ਉਹ ਕਹਿੰਦਾ ਤੁਸੀਂ ਅਠਾਰਾਂ ਸੌ ਰੁਪਈਆ ਦੇ ਕੇ ਤੁਸੀਂ ਪੜ੍ਹੇ ਲਿਖੇ ਬੰਦੇ ਆ ਤੇ ਤੁਸੀਂ ਮੰਗਾਇਆ ਕੀ ਆ?
ਹੂੰ
ਮੈਦਾ, ਬਿਮਾਰੀ ਦਾ ਘਰ।
ਹੂੰ ਹੂੰ
ਉਹ ਕਹਿੰਦਾ ਉਹ ਉੱਥੇ ਮੁੰਡਾ ਖੜਦਾ, ਉਹਦਾ ਅਠਾਰਾਂ ਸੌ ਰੁਪਈਏ ਕਿਲੋ ਘਿਓ ਦਿੰਦਾ ਉਹ, ਉਹ ਤੁਸੀਂ ਖਾ ਲੈਂਦੇ, ਥੋੜਾ ਮਹੀਨਾ ਕਿਤੇ ਦਸ ਦਿਨ ਵੀਹ ਦਿਨ ਖਾ ਲੈਂਦੇ, ਉਹ ਤੁਹਾਨੂੰ ਕੋਈ ਸਿਹਤ ਨੂੰ ਚੰਗਾ ਹੀ ਕਰਦਾ।
ਹੂੰ
ਆਹ ਤੁਸੀਂ ਮੈਦਾ ਖਾਈ ਜਾਂਦੇ ਯਾਰ।
ਹੂੰ
ਮਤਲਬ ਇਹ ਕਹਿਣ ਦਾ ਹੈਗਾ ਵੀ ਸਾਡੇ ਬੰਦੇ ਵੀ ਉਹਨਾਂ ਚੀਜ਼ਾਂ ਨੂੰ ਖੈਰ ਟੇਸਟ ਤੇ ਚਲੇ ਗਏ ਬਈ, ਤੇ ਕਿਤੇ ਨਾ ਕਿਤੇ ਖਾਈ ਜਾਂਦੇ, ਮੁੜ ਜਾਣਗੇ ਬਈ।
ਤੇ ਮੁੜਨ ਮੁੜਨਗੇ ਹੌਲੀ ਹੌਲੀ।
ਜਦੋਂ ਫਿਰ ਅਗਲਾ ਕਹਿੰਦਾ ਬਾਈਪਾਸ ਸਰਜਰੀ ਹੋ ਗਈ ਹੁਣ, ਜਦੋਂ ਮੰਜੇ ਤੇ ਪੈ ਜਾਂਦਾ ਅਗਲਾ ਕਹਿੰਦਾ ਵੀ ਹਾਂ ਬਈ ਮੁੜ ਆਉਣਗੇ, ਕੋਈ ਗੱਲ ਨਹੀਂ, ਇਹ ਸਮਾਂ ਆਊਗਾ।
ਹਾਂ, ਜਦੋਂ ਸਾਹ ਔਖਾ ਆਉਂਦਾ ਹੈ। ਹੂੰ
ਤੇ ਮੁੜਨ ਬਹੁਤ ਮੁੜਨ ਲੱਗ ਗਏ, ਕੋਈ ਐ ਨਹੀਂ ਗੱਲ ਕੀ। ਮੈਂ ਮੇਰੇ ਕੋਲੇ ਮੈਂ ਇਹ ਨਹੀਂ ਕਹਿੰਦਾ ਹੈਗਾ, ਮੈਂ ਜਿੱਥੇ ਖੜਾ ਹੈਗਾ, ਮੈਂ ਜਿੰਨਾ ਕੁ ਪ੍ਰੋਡਕਟ ਬਣਾਉਣਾ ਮੇਰਾ ਵਿਕਦਾ ਆ, ਮੇਰਾ ਉਨਾ ਕੁ ਲੱਗਦਾ ਹੈਗਾ।
ਠੀਕ ਹੈ, ਤੁਹਾਡੀ ਸੰਤੁਸ਼ਟੀ ਹੈ ਕੰਮ ਤੇ ਸਾਰੇ ਤੇ।
ਸਾਰੇ ਬਠਿੰਡੇ ਨੂੰ ਚੜ੍ਹਦੀ ਕਲਾ ਬਾਈ, ਸੈਟਿਸਫਾਈ ਹੈਗੇ।
ਹੂੰ
ਮੈਂ ਕੋਈ ਵੀ ਚੀਜ਼ ਡੋਲਣੀ ਨਹੀਂ, ਮੈਂ ਵਾਹਿਗੁਰੂ ਦੀ ਕਿਰਪਾ, ਮੈਂ ਤਾਂ ਜੇ ਮੇਰਾ ਘਿਓ ਬਣਿਆ ਉਹ ਵੀ ਮੇਰੇ ਕੋਲੇ ਹੁਣ ਸਮਾਂ ਇਦਾਂ ਦਾ ਆ ਗਿਆ, ਮੇਰੇ ਨਾਲ ਪਰਿਵਾਰ ਕੈਨੇਡਾ ਤੋਂ ਜੁੜੇ ਆ, ਮੇਰੇ ਰਿਲੇਟਿਵ ਵੀ ਹੈਗੇ ਹੈਗੇ ਆ, ਹਾਂਗਕਾਂਗ ਤੋਂ ਦੋ ਤਿੰਨ ਪਰਿਵਾਰ ਜੁੜੇ ਆ ਬਾਈ।
ਹੂੰ
ਉਹ ਮਤਲਬ ਮੇਰਾ ਤਾਂ ਘਿਓ ਮੇਰਾ ਹਰ ਸਾਲ ਘਟਦਾ ਹੀ ਹੈਗਾ, ਪੂਰਾ ਨਹੀਂ ਆਉਂਦਾ।
ਹੂੰ
ਉਹ ਤਾਂ ਕਹਿ ਕੇ ਪਹਿਲਾਂ ਰਖਾਉਂਦੇ ਆ ਬਈ ਮੈਨੂੰ ਇੰਨਾ ਸਾਡਾ ਰੱਖ ਦੇ।
ਹੂੰ ਮੰਨ ਲਓ ਜੇ ਚੰਗੀ ਚੀਜ਼ ਹੋਊਗੀ ਉਹਦਾ ਬੰਦਾ ਮੁੱਲ ਵੀ ਨਹੀਂ ਦੇਖਦੇ, ਬੰਦਾ ਲੈਂਦਾ।
ਬਿਲਕੁਲ ਲੈਂਦਾ ਜੀ
ਜਿਵੇਂ ਤੁਸੀਂ ਦੱਸ, ਅਸੀਂ ਵੀ ਦੇਖਦੇ ਹਾਂ ਵੀ ਛੇ ਸੱਤ ਸੱਤ ਸੌ ਰੁਪਈਏ ਦੇਸੀ ਘਿਓ ਹੈ, ਤੁਸੀਂ ਦੱਸ ਰਹੇ ਹੋ ਵੀ ਬਾਰਾਂ ਸੌ ਰੁਪਈਏ ਵੀ ਵਿਕਦਾ, ਅਠਾਰਾਂ ਸੌ ਰੁਪਈਏ ਵੀ ਵਿਕਦਾ।
ਜੀ। ਜਦੋਂ ਜਦੋਂ ਬਾਈ ਜੀ ਪਰਿਵਾਰ ਚੋਂ ਕੋਈ ਤੁਹਾਡਾ ਮੈਂਬਰ ਮੰਜੇ ਤੇ ਆ ਜਾਂਦਾ ਨਾ, ਤੇ ਜਦੋਂ ਤੁਹਾਨੂੰ ਇਹ ਪਤਾ ਲੱਗਦਾ ਵੀ ਇਹ ਤਿੰਨ ਮਹੀਨਿਆਂ ਦਾ ਮਹਿਮਾਨ ਹੈ, ਚਾਰ ਮਹੀਨਿਆਂ ਦਾ ਮਹਿਮਾਨ ਹੈ, ਉਦੋਂ ਬੰਦਾ ਕੋਨਾ ਕੋਈ ਨਹੀਂ ਛੱਡਦਾ, ਕਿਉਂਕਿ ਪਰਿਵਾਰ ਤੋਂ ਚੰਗਾ ਉਸ ਸਮੇਂ ਕੜਿੱਕੀ 'ਚ ਬੰਦਾ ਫਸਿਆ ਹੁੰਦਾ ਕਿ ਸਾਡਾ ਪਰਿਵਾਰ ਦਾ ਜੀ ਬਚਣਾ ਚਾਹੀਦਾ, ਕਿਤੋਂ ਚੰਗਾ ਮਿਲ ਜੇ ਤਾਂ ਯਾਰ ਅਸੀਂ ਲੈ ਆਈਏ ਤੇ ਇਹਨੂੰ ਬਚਾ ਲਈਏ।
ਹੂੰ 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 ਹੂੰ
ਪਰ ਉਦੋਂ ਬਾਜੀ ਜਿਹੜੀ ਹੈ ਨਾ ਹੱਥੋਂ ਨਿਕਲ ਜਾਂਦੀ ਹੈ। ਉਦੋਂ ਫਿਰ ਬਾਈ ਤੁਸੀਂ ਜੋ ਮਰਜ਼ੀ ਕਰ ਲਓ, ਉਦੋਂ ਉਹ ਆਪਾਂ ਬਚਾ ਨਹੀਂ ਸਕਦੇ ਉਹਨੂੰ। ਤੇ ਆਪਾਂ ਇਹ ਕਹਿੰਦੇ ਆ ਵੀ ਯਾਰ ਉਦੋਂ ਜਦੋਂ ਆਪਾਂ ਜ਼ੋਰ ਲਾਉਨੇ ਆ, ਉਦੋਂ ਜੋ ਆਪਾਂ ਕੋਨੇ ਭਾਲਦੇ ਆ ਯਾਰ ਵੀ ਕੋਈ ਚੰਗੀ ਚੀਜ਼ ਕਿਤੇ ਸਾਨੂੰ ਸਾਡੇ ਇਹਨੂੰ ਬਚਾ ਸਕੇ ਨਾ ਬਾਈ, ਉਦੋਂ ਕੈਂਸਰ ਉਦੋਂ ਸਿਰੋਂ ਲੰਘ ਜਾਂਦਾ ਉੱਤੋਂ ਦੀ, ਉਦੋਂ ਉਦੋਂ ਕੋਈ ਫਾਇਦਾ ਨਹੀਂ।
ਲੰਘ ਜਾਂਦਾ।
ਆਪਦੇ ਬੱਚਿਆਂ ਲਈ ਬਾਈ ਤੁਸੀਂ ਕੈਂਸਰ ਜਿਹੜੀਆਂ ਤੁਸੀਂ ਫਾਸਟ ਫੂਡ ਅੱਜ ਤੁਸੀਂ ਪੀਜੇ ਬਰਗਰ ਖਾਂਦੇ ਆ ਨਾ, ਉਹ ਤੁਹਾਡੇ ਬੱਚਿਆਂ ਲਈ ਭਾਈ ਸਾਹਿਬ ਉਹ ਜ਼ਹਿਰ ਆ।
ਹੂੰ
ਉਹ ਕੈਂਸਰ ਤੁਸੀਂ ਖਰੀਦ ਕੇ ਆਪਦੇ ਬੱਚਿਆਂ ਨੂੰ ਤੁਸੀਂ ਨਾ ਜਮ੍ਹਾਂ ਕਰੀ ਜਾਂਦੇ ਆ ਉਹਨਾਂ ਦੇ ਅੰਦਰ।
ਖੁਦ ਵੰਡ ਰਹੇ ਹੋ।
ਇਹ ਇਹ ਮਤਲਬ ਗੱਲ ਨੂੰ ਸਾਨੂੰ ਸਮਝਣੀਆਂ ਪੈਣੀਆਂ ਨੇ ਬਾਈ।
ਪਰਿਵਾਰ ਖੁਸ਼ ਹੈ ਬਾਈ ਫਿਰ?
ਜਮਾਂ ਚੜ੍ਹਦੀ ਕਲਾ, ਬਹੁਤ ਕਿਰਪਾ ਮਹਾਰਾਜ ਦੀ ਬਾਈ ਜਮਾਂ ਹੈ।
ਚਲੋ ਮਾਲਕ ਤੁਸੀਂ ਬਣ ਗਏ, ਪਹਿਲਾਂ ਨੌਕਰੀ ਕਰਦੇ ਸੀਗੇ। ਤੇ ਕੀ ਸੁਨੇਹਾ ਹੈਗਾ ਪੰਜਾਬ ਦੇ ਜਿਹੜੇ ਨੌਜਵਾਨ ਆ, ਕਈ ਵਾਰੀ ਨਿਰਾਸ਼ਾ ਚਲੇ ਜਾਂਦੇ ਜਾਂ ਉਹਨਾਂ ਨੂੰ ਲੱਗਦਾ ਕਿਤੇ ਨਾ ਕਿਤੇ ਵੀ ਮਾਹੌਲ ਨਹੀਂ ਠੀਕ, ਇੱਥੇ ਕੰਮ ਨਹੀਂ ਹੋ ਰਿਹਾ?
ਹਾਂ, ਉਹਦੇ ਵਿੱਚ ਐ ਆ ਬਾਈ, ਹੁਣ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ, ਮੇਰੇ ਕੋਲੇ ਬਹੁਤ ਭਰਾ ਹੁਣ ਤੁਸੀਂ ਅੱਜ ਆਏ ਆ।
ਹੂੰ
ਇਹ ਉਹਦੇ ਵਿੱਚੋਂ ਪਹਿਲਾਂ ਇੱਕ ਗੱਲ ਹੋਰ ਕਰ ਲੈਂਦੇ ਆ। ਇੱਥੇ ਇੱਕ ਨਾ ਕਿਸਾਨ ਬਾਜ਼ਾਰ ਜਦੋਂ ਸ਼ੁਰੂ ਹੋਇਆ ਸੀਗਾ, ਉੱਥੇ ਇੱਕ ਇੱਥੇ ਬੰਦੇ ਘੱਟੋ ਘੱਟ ਦਸ ਬੰਦੇ ਕੈਮਰੇ ਲੈ ਕੇ ਆਏ ਸੀ, ਤੇ ਇੱਕ ਨਵ ਪੰਜਾਬ ਵਾਲਾ ਮੁੰਡਾ, ਉਹਨੇ ਬਾਈ ਕੈਮਰਾ ਕੱਢ ਕੇ ਤੇ ਉਹ ਜਦੋਂ ਆਂਦਾ ਵੀ ਜਦੋਂ ਗੱਲ ਹੋਈ ਇੱਥੇ ਬਾਈ ਜੀ ਉਹ ਪਰਮਜੀਤ ਸਿੰਘ ਨਾਲ, ਉਹ ਕਹਿੰਦੇ ਇਹ ਉਹ ਕਿਸਾਨ ਨੇ ਜਿਹੜੇ ਖੁਦ ਹੀ ਖੇਤੀ ਕਰਦੇ ਆ ਤੇ ਉਹਨਾਂ ਨੂੰ ਸਟੈਂਡ ਕਰਨ ਵਾਸਤੇ ਇੱਕ ਪਲੇਟਫਾਰਮ ਅਸੀਂ ਬਣਾ ਰਹੇ ਆ ਵੀ ਉਹਨਾਂ ਬੰਦਿਆਂ ਦੀ ਆਪਾਂ ਮਦਦ ਕਰਨੀ ਆ ਜਿਹੜੇ ਕਿਸਾਨ ਬਹੁਤ ਲੋ ਲੈਵਲ ਤੇ ਆ, ਆਪਦਾ ਪ੍ਰੋਡਕਟ ਉਹ ਆਪ ਸੇਲ ਕਰਿਆ ਕਰਿਆ ਕਰਨਗੇ, ਉਹਨਾਂ ਵਾਸਤੇ ਆਪਾਂ ਪਲੇਟਫਾਰਮ ਬਣਾ ਰਹੇ ਆ।
ਹੂੰ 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 ਬਿਲਕੁਲ ਬਿਲਕੁਲ। ਹੂੰ ਜੀ
ਤੇ ਉਹ ਕਹਿੰਦੇ ਬਈ ਆਹ ਜੋ ਕੁਝ ਵੀ ਹੈਗਾ, ਉਹ ਕਹਿੰਦਾ ਬਈ ਟੇਬਲ ਟੂਬਲ ਸਾਰਾ ਅਸੀਂ ਰਲ ਮਿਲ ਕੇ ਮਤਲਬ ਥੋੜੇ ਥੋੜੇ ਪੈਸੇ ਪਾ ਕੇ ਅਸੀਂ ਕਰ ਰਹੇ ਆ। ਉਹ ਕਹਿੰਦਾ ਅੱਛਾ ਆਹ ਗੱਲ ਹੈ। ਉਹ ਕਹਿੰਦਾ ਬਈ ਫ੍ਰੀ ਚੈਨਲ ਉਹਨੇ ਚਲਾਇਆ। ਕਈ ਬੰਦੇ ਇੱਥੋਂ ਮੁੜ ਕੇ ਗਏ, ਉਹ ਕਹਿੰਦੇ ਬਈ ਰੁਪਈਆ ਦਸ ਹਜ਼ਾਰ ਦੇਵੋਗੇ ਤਾਂ ਕੈਮਰਾ ਬੈਗ ਚੋਂ ਕੱਢਾਂਗੇ, ਨਹੀਂ ਤਾਂ ਕੱਢਣਾ ਨਹੀਂ।
ਅੱਛਾ
ਹੈਨਾ, ਵੀ ਇਦਾਂ ਦੇ ਸਾਰੇ ਤਰ੍ਹਾਂ ਦੇ ਬੰਦੇ ਹੁੰਦੇ ਆ। ਹੁਣ ਮੇਰੇ ਕੋਲੇ ਜਿੰਨੇ ਬਾਈ ਆਏ, ਮੇਰੇ ਕੋਲੇ ਆਪਣੇ ਵੀਰ ਆਇਆ ਪ੍ਰਾਈਮ ਏਸ਼ੀਆ ਵਾਲੇ, ਜਸ ਬਰਾੜ ਮੁੰਡਾ ਆਇਆ ਹਨਾ, ਤੇ ਉਹ ਹੁਣ ਇੰਟਰਨੈਸ਼ਨਲ ਚੈਨਲ ਆ ਹਨਾ, ਤੁਹਾਡਾ ਚੈਨਲ ਹੈ ਬਾਈ, ਤੁਸੀਂ ਆਏ ਹਨਾ, ਸਾਨੂੰ ਮਾਣ ਹੈ ਬਾਈ ਯਾਰ, ਤੁਸੀਂ ਉਹਨਾਂ ਕਿਸਾਨਾਂ ਦੀ ਸਪੋਰਟ ਦੇ ਵਿੱਚ ਖੜੇ ਆ, ਤੁਸੀਂ ਉਹਨਾਂ ਕਿਸਾਨਾਂ ਦੀ ਸਪੋਰਟ ਕਰਦੇ ਆ ਵੀ ਯਾਰ ਜਿਹੜੇ ਕੋਈ ਇਦਾਂ ਸਹਾਇਕ ਕਿੱਤੇ ਨਾਲ ਜੁੜੇ ਆ, ਕੋਈ ਕੋਈ ਆਉਣ ਵਾਲੇ ਨੌਜਵਾਨਾਂ ਵਾਸਤੇ, ਉਹਨਾਂ ਵਾਸਤੇ ਕੋਈ ਇੱਕ ਹਨਾ ਕੋਈ ਚੀਜ਼ ਬਣਦੀ ਹੈ, ਪਲੇਟਫਾਰਮ ਬਣਦਾ ਵੀ ਹਾਂ ਯਾਰ ਵੀ ਇਹ ਮਾਰਗਦਰਸ਼ਨ ਵੀ ਯਾਰ ਤੁਸੀਂ ਵੀ ਕਰ ਸਕਦੇ ਆ।
ਜੀ। ਹੂੰ
ਤੇ ਮੈਂ ਇਹ ਕਹਿੰਦਾ, ਮੇਰੇ ਕੋਲੇ ਹੁਣ ਫੋਨ ਬਹੁਤ ਆਏ ਆ ਬਾਈ ਵੀ ਬਾਈ ਯਾਰ ਤੁਸੀਂ ਜਿਵੇਂ ਕਰਦੇ ਆ ਸਾਨੂੰ ਬਹੁਤ ਵਧੀਆ ਲੱਗਿਆ ਯਾਰ, ਸਾਨੂੰ ਗੱਲਾਂ ਵਧੀਆ ਲੱਗੀਆਂ ਯਾਰ, ਤੇ ਬਾਈ ਅਸੀਂ ਕਿਵੇਂ ਕਰ ਸਕਦੇ ਆ ਸਾਡੀ।
ਹੂੰ
ਮੈਂ ਕਿਹਾ ਬਾਈ ਜਿੱਥੇ ਲੋੜ ਹੈ ਤੁਸੀਂ ਸ਼ੁਰੂ ਕਰੋ, ਜਿੱਥੇ ਤੁਹਾਨੂੰ ਲੋੜ ਆ ਬਾਈ ਆਪਾਂ ਜਦੋਂ ਮਰਜ਼ੀ ਅੱਧੀ ਰਾਤ ਫੋਨ ਕਰੋ, ਜੋ ਮੁਸ਼ਕਲ ਆਊਗੀ ਬਾਈ ਦੱਸਾਂਗੇ ਤੁਹਾਨੂੰ, ਕੋਈ ਮਸਲਾ ਨਹੀਂ ਹੈ।
ਹੂੰ ਚਲੋ ਧੰਨਵਾਦ ਜੀ।
ਜੀ ਆਇਆਂ ਨੂੰ ਬਾਈ, ਚੜ੍ਹਦੀ ਕਲਾ ਜੀ।
ਅਸੀਂ ਬਾਈ ਜੀ ਨਾਲ ਗੱਲਬਾਤ ਕਰ ਰਹੇ ਸੀਗੇ, ਇਹਨਾਂ ਨੇ ਕੰਮ ਸਹਾਇਕ ਧੰਦਾ ਸ਼ੁਰੂ ਕੀਤਾ ਤਾਂ ਬੜੀਆਂ ਗੱਲਾਂ ਬਾਤਾਂ ਹੋਈਆਂ, ਮਿਹਨਤ ਦੀ ਕਹਾਣੀ ਹੈ।
ਹਾਂਜੀ, ਮਿਲਕ ਬਦਾਮ ਜੀ।
ਇੱਕ ਪ੍ਰਾਈਵੇਟ ਨੌਕਰੀ ਕਰਦੇ ਸੀ, ਅੱਜ ਮਾਲਕ ਹੈਗੇ ਨੇ। ਸਾਰੀਆਂ ਗੱਲਾਂ ਬਾਤਾਂ ਬਾਈ ਜੀ ਨਾਲ ਕੀਤੀਆਂ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।